ਕਿ ਟਰੰਪ ਸਰਕਾਰ ਨੇ ਮਨ ਬਣਾ ਲਿਆ, ਕਦੇ ਵੀ ਐਮਰਜੈਂਸੀ ਉਹ ਐਲਾਨ ਸਕਦੇ ਨੇ ਕਿ ਗੈਰ ਜਿਹੜੇ ਅਮਰੀਕਨ ਲੋਕ ਉਹਨਾਂ ਨੂੰ ਲੱਦ ਲੱਦ ਜਹਾਜ਼ ਵਾਪਸ ਭੇਜਣਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦਾ ਸਟੂਡੈਂਟ ਕਿਵੇਂ ਡਿਸੀਜਨ ਲਵੇ ਕਿ ਅਮਰੀਕਾ ਜਾਣਾ?
We're going to end up with the largest deportation in American history. We have no choice.
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਬੁੱਕੀ ਤਿੱਕੀ ਸ਼ਿੱਕੀ ਦੀ ਤਾਂ ਗੱਲ ਛੱਡ ਦੇ।
ਤੇ ਟਰੰਪ ਨੇ ਫਿਰ ਕਰਤੀ ਸਖਤੀ ਪੂਰੀ।
ਚਲੋ ਉਹਨਾਂ ਨੇ ਗਾਣਾ ਗਾਇਆ, ਚੀਮਾ ਬਾਈ ਨੇ, ਬਹੁਤ ਸੋਹਣਾ ਗਾਣਾ ਆ, ਤੁਸੀਂ ਵੀ ਸੁਣਿਆ ਹੋਣਾ।
ਹਾਂ।
ਤੇ ਮੈਨੂੰ ਤਾਂ ਲੱਗਦਾ ਸਾਰਿਆਂ ਨੇ ਸੁਣਿਆ ਜਿੰਨੇ US ਵੀ ਬੈਠੇ ਨੇ, ਭਾਵੇਂ 2 ਨੰਬਰ 'ਚ ਆ ਭਾਵੇਂ 1 ਨੰਬਰ 'ਚ ਵੀ ਬੈਠਾ, ਉਹ ਵੀ ਸਟੋਰੀਆਂ ਪਾਉਂਦਾ ਉਸ ਗਾਣੇ ਤੇ।
ਥੱਲੇ ਕਮੈਂਟ ਕਰਦੇ ਲੋਕ, ਕਹਿੰਦੇ ਵੀ ਚੀਮੇ ਬਾਈ ਕਰਕੇ ਟਰੰਪ ਨੂੰ ਗੁੱਸਾ ਚੜਿਆ।
ਹਾਂ
ਅਮਰੀਕਾ ਨੂੰ ਲੈ ਕੇ ਡਰ ਲੱਗ ਰਿਹਾ ਵੀ ਟਰੰਪ ਦੀ ਸਰਕਾਰ ਆ ਗਈ, ਵੀ ਪੰਜਾਬ ਦਾ ਬੱਚਾ ਹੁਣ ਅਮਰੀਕਾ ਨਹੀਂ ਜਾ ਪਾਊਗਾ।
ਜੀ,
ਕੀ ਪਾਲਿਸੀ ਆ ਉਹਨਾਂ ਦੀ, ਕਿਵੇਂ ਬੱਚੇ ਤੁਸੀਂ ਭੇਜ ਰਹੇ ਹੋ?
ਬਾਰਡਰ ਟੱਪ ਕੇ ਜਾਣਾ, 2 ਨੰਬਰ 'ਚ ਜਾਣਾ, ਜਾਂ ਫਿਰ ਕੈਨੇਡਾ ਤੋਂ USA border ਟੱਪਣਾ ਜਾਂ ਮੈਕਸੀਕੋ ਵਾਲਾ ਟੱਪਣਾ, ਉਹਨਾਂ ਵਾਸਤੇ ਜਿਹੜੀ ਆ ਖਬਰਾਂ ਜਿਹੜੀਆਂ ਆ ਰਹੀਆਂ ਆ ਉਹ ਤਾਂ ਮਾੜੀਆਂ ਹੀ ਆ।
ਹੂੰ
US government ਨੇ ਇੱਕ ਨਵਾਂ ਐਲਾਨ ਕੀਤਾ ਆ ਕਿ ਜਿਹੜਾ ਬੱਚਾ ਸਾਡੇ ਇੱਥੋਂ ਗ੍ਰੈਜੂਏਸ਼ਨ ਕੰਪਲੀਟ ਕਰਦਾ ਜਾਂ ਮਾਸਟਰ ਕੰਪਲੀਟ ਕਰਦਾ, ਕੰਪਲੀਟ ਕਰਨ ਉਪਰੰਤ ਉਹਦੇ ਘਰ ਗ੍ਰੀਨ ਕਾਰਡ ਭੇਜਿਆ ਜਾਊਗਾ।
ਜੀ। ਹੂੰ
ਇਸ ਤੋਂ ਵਧੀਆ ਆਪਸ਼ਨ ਕਿਹੜੀ ਹੋ ਸਕਦੀ ਆ ਤੁਸੀਂ ਦੱਸੋ ਜੀ?
ਇਹ ਕਿੰਨਾ ਵੱਡਾ ਐਲਾਨ ਹੈ, ਮਤਲਬ ਪੜ੍ਹਾਈ ਮੁੱਕਦੇ ਮੁੱਕਦੇ ਗ੍ਰੀਨ ਕਾਰਡ ਮਿਲ ਜੂ।
ਪੜ੍ਹਾਈ ਮੁੱਕਦੇ ਹੀ ਤੁਹਾਨੂੰ ਗ੍ਰੀਨ ਕਾਰਡ ਤੁਹਾਡੇ ਘਰ ਭੇਜਿਆ ਜਾਊਗਾ। ਪਲੱਸ 2 ਕੀਤੀ ਆ, ਵਿਦਆਊਟ ielts ਆ, 3, 4, 5 ਸਾਲ ਪੜ੍ਹਾਈ ਛੱਡੇ ਨੂੰ ਹੋ ਗਏ ਆ, ਉਹ ਸਿੰਗਾਪੁਰ, ਸਾਈਪਰਸ ਵਰਗੀਆਂ ਕੰਟਰੀਆਂ ਦੇ ਵਿੱਚ ਟਰਾਈ ਕਰਨਾ ਚਾਹੁੰਦਾ ਆ, ਉਸ ਤੋਂ ਵਧੀਆ ਉਹਦੇ ਵਾਸਤੇ ਇੱਕ ਬਹੁਤ ਹੀ ਵਧੀਆ ਆਪਸ਼ਨ ਆ USA student visa.
ਹੂੰ ਹੂੰ ਹੂੰ
ਪੈਸਿਆਂ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਜਿੱਦਾਂ $10,000 ਦੀ ਸਕਾਲਰਸ਼ਿਪ ਯੂਨੀਵਰਸਿਟੀ ਦੇ ਦਿੰਦੀ ਆ, ਜਿਹੜੀ ਕਿ ਕੁੱਲ ਮਿਲਾ ਕੇ ਜੇ ਬੱਚੇ ਨੇ ਵੀਜ਼ੇ ਤੋਂ ਬਾਅਦ ਫੀਸ ਭੇਜਣੀ ਆ ਤਾਂ 5-7 ਲੱਖ ਰੁਪਇਆ ਫੀਸ ਭੇਜ ਕੇ ਬੱਚਾ ਆਪਣਾ ਅਮਰੀਕਾ ਜਾ ਸਕਦਾ ਹੈ।
ਹੂੰ ਇਹ ਸੁਣਨ 'ਚ ਗੱਲ ਪਚ ਨਹੀਂ ਰਹੀ। ਤੁਸੀਂ ਕਹਿ ਰਹੇ ਹੋ ਕਿ ਨਾ ielts ਦੀ ਲੋੜ ਤੇ ਪੈਸਿਆਂ ਦੀ ਵੀ 40-45 ਲੱਖ ਦੀ ਲੋੜ ਹੈਗੀ, ਇਹ ਪੋਸੀਬਲ ਕਿਵੇਂ ਹੈ?
2014, 15, 16 ਦੇ ਵਿੱਚ ਯੂਨੀਵਰਸਿਟੀ ਵਾਲਿਆਂ ਨੂੰ ਅਮਰੀਕਾ ਤੋਂ ਬੁਲਾਉਂਦੇ ਹੁੰਦੇ ਸੀ, ਉੱਥੋਂ ਆਉਂਦੇ ਹੁੰਦੇ ਸੀ ਉਹ ਸੈਮੀਨਾਰ ਕਰਨ।
ਹੂੰ ਹੂੰ
ਉਦੋਂ ਸਾਡੇ ਸੈਮੀਨਾਰ ਇੰਨੇ ਸਕਸੈਸ ਨਹੀਂ ਹੁੰਦੇ ਸੀਗੇ।
ਨਹੀਂ ਹੁੰਦੇ ਸੀ। ਹਾਂ
ਉਹ ਤਾਂ ਕਰਕੇ ਨਹੀਂ ਸੀ ਹੁੰਦੇ ਕਿਉਂਕਿ ਬੱਚਿਆਂ 'ਚ ਅਵੇਅਰਨੈਸ ਨਹੀਂ ਸੀ ਉਦੋਂ। ਉਹ ਸਾਰੇ ਜਣੇ ਇੱਕੋ ਹੀ ਗੱਲ ਕਹਿੰਦੇ ਸੀ, ਅਮਰੀਕਾ ਵੀਜ਼ਾ ਦਿੰਦਾ ਹੀ ਨਹੀਂ।
ਹਾਂ
ਹੁਣ ਸੈਮੀਨਾਰ ਅਸੀਂ ਆਪ ਵੀ ਕਰ ਲਈਏ ਇੱਥੇ ਬੈਠ ਕੇ ਤਾਂ ਉਹ ਵੀ ਸਕਸੈਸਫੁਲ ਹੈ, ਕਿਉਂਕਿ ਵੀਜ਼ੇ ਬਹੁਤ ਵਧੀਆ ਆ ਰਹੇ ਨੇ ਇਸ ਟਾਈਮ।
ਹਾਂ। ਹੂੰ
ਹੁਣ ਇੱਥੇ 5-7 ਲੱਖ ਰੁਪਏ ਦੇ ਵਿੱਚ ਅਮਰੀਕਾ ਚੱਲ ਜਾਣਾ, ਨਾਲ ਦੀ ਨਾਲ ਆਪਣੀ ਪੜ੍ਹਾਈ ਕਰਨੀ ਆ ਤੇ ਨਾਲ ਦੀ ਨਾਲ ਜੋਬ ਕਰਨੀ ਆ, ਅਗਲੀਆਂ ਫੀਸਾਂ ਵੀ ਕੱਢ ਲੈਣੀਆਂ।
ਹੂੰ ਹੂੰ
ਜੋਬ ਦੀ ਵੀ ਓਪਰਚੁਨਿਟੀ ਬਹੁਤ ਵਧੀਆ ਆ
ਇਹ ਤੁਹਾਨੂੰ ਪੁੱਛਣਾ ਸੀ ਕਿ ਕੈਨੇਡਾ ਦੇ ਵਿੱਚ ਕਿਉਂ ਇਸ ਵੇਲੇ ਡਰ ਰਹੇ ਆ ਕਿ ਉੱਥੇ ਬੇਰੁਜ਼ਗਾਰੀ ਬਹੁਤ ਆ।
ਜੀ।
ਕੈਨੇਡਾ 'ਚ ਸਾਡੇ ਪੰਜਾਬ ਦੇ ਲੋਕ ਚਲੇ ਹੀ ਇੰਨਾ ਗਏ ਕਿ ਕੰਪੀਟੀਸ਼ਨ ਵੱਧ ਗਿਆ। ਉੱਥੇ ਜਿਹੜੇ ਭੱਤੇ ਜਾਂ ਆਮ ਕੰਮ ਮਿਲਦੇ ਹੁੰਦੇ ਸੀ, ਕੰਪੀਟੀਸ਼ਨ ਕਰਕੇ ਉਹਨਾਂ ਨੇ ਪੈਸੇ ਘਟਾ ਦਿੱਤੇ।
ਦੇਖੋ ਬਾਈ ਜੀ, ਉੱਥੇ ਤਾਂ ਰਸ਼ ਪੈ ਗਿਆ ਇਸ ਟਾਈਮ ਕੈਨੇਡਾ 'ਚ।
ਅਮਰੀਕਾ ਦਾ ਕੀ ਮਾਹੌਲ ਹੈ?
ਕਿਉਂਕਿ USA ਵੱਡਾ ਹੀ ਬਹੁਤ ਆ, ਬਿਜ਼ਨਸ ਹੀ ਬਹੁਤ ਨੇ ਲੋਕਾਂ ਦੇ, ਕਈ ਤਾਂ ਬਿਜ਼ਨਸ ਬੰਦ ਪਏ ਆ ਆਫਟਰ ਕੋਵਿਡ, ਉਹਨਾਂ ਨੂੰ ਬੰਦੇ ਹੀ ਨਹੀਂ ਮਿਲ ਰਹੇ ਹਲੇ ਤੱਕ। ਉਹ ਕਿਉਂ student visa ਨੂੰ ਪ੍ਰਮੋਟ ਕਰ ਰਹੇ ਨੇ ਕਿ ਇੱਕ ਤਾਂ ਜੈਨੂਅਨ ਬੱਚਾ ਸਾਡੇ ਤੋਂ ਆਵੇ, ਇੱਕ ਸਟੂਡੈਂਟ ਆਵੇ, ਪੜ੍ਹਿਆ ਲਿਖਿਆ ਆਵੇ, ਕਿ ਉਹ ਸਾਡੇ ਸਾਰੇ ਕੰਮ ਕਰ ਸਕੇ।
ਉਰੇ ਜਦੋਂ ਅਮਰੀਕਾ ਤੋਂ ਕਿਸੇ ਨੂੰ ਭੇਜਿਆ ਜਾਂਦਾ ਉਹ ਇੱਕ ਵਾਰੀ ਸਾਰੇ ਪਰਿਵਾਰ ਨੂੰ ਮਿਲਦਾ ਕਿ ਬਾਅਦ 'ਚ ਪਤਾ ਨਹੀਂ ਮੇਰੇ ਤੋਂ ਕਦੋਂ ਆ ਹੋਣਾ, ਵੀ ਪਰਿਵਾਰ ਦੀ ਸ਼ਕਲ ਦੇਖ ਪਾਊਂਗਾ ਵੀ ਕਿ ਨਹੀਂ।
ਜੀ, ਮੇਰੇ ਤੋਂ ਪਤਾ ਨਹੀਂ ਕਦੋਂ ਆ ਹੋਣਾ। ਜੀ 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 ਜੀ।
ਤੁਸੀਂ ਭੇਜਦੇ ਹੋ ਲੀਗਲੀ, ਜੇ ਘਰ ਘਰ 'ਚ ਕੋਈ ਐਮਰਜੈਂਸੀ ਹੈ ਤਾਂ ਬੱਚਾ ਆ ਸਕਦਾ।
ਸਾਡੇ ਵਾਲੇ ਸਟੂਡੈਂਟ ਤਾਂ ਇੱਦਾਂ ਹੈ ਜੀ, ਦੱਸ ਕੇ ਵੀ ਨਹੀਂ ਜਾਂਦੇ ਰਿਸ਼ਤੇਦਾਰਾਂ ਨੂੰ।
ਹੂੰ ਹਾਂ।
ਉਹਨਾਂ ਨੂੰ ਪਤਾ ਹੀ ਆ ਵੀ ਜੇ ਕੋਈ ਸਾਲ 6 ਮਹੀਨੇ ਬਾਅਦ ਪ੍ਰੋਗਰਾਮ ਹੋਇਆ ਤਾਂ ਅਸੀਂ ਟਿਕਟ ਫੜ ਕੇ ਦੁਬਾਰਾ ਜਦੋਂ ਮਰਜ਼ੀ ਆ ਜਾਣਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਅਮਰੀਕਾ ਜਾਣਾ ਬਾਹਲਾ ਔਖਾ ਹੋ ਗਿਆ, ਇਹੋ ਜਿਹੀਆਂ ਰੀਲਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ, ਕਿਉਂਕਿ ਸਰਕਾਰ ਉੱਥੇ ਆ ਗਈ ਟਰੰਪ ਦੀ ਤੇ ਟਰੋਲ ਹੋ ਰਹੇ ਨੇ ਚੀਮਾ ਬਾਈ, ਜਿਨ੍ਹਾਂ ਦਾ ਗਾਣਾ ਸੀ ਵੀ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਤੇ ਲੋਕ ਕਮੈਂਟਾਂ ਦੇ ਵਿੱਚ ਸਿੱਧਾ ਸਿੱਧਾ ਕਹਿ ਰਹੇ ਵੀ ਅਮਰੀਕਾ ਜਾਣ ਦਾ ਸੁਪਨਾ ਹੁਣ ਔਖਾ, ਕੈਨੇਡਾ ਦਾ ਤੁਹਾਨੂੰ ਹਾਲ ਪਤਾ, ਤਾਂ ਜਿਹੜਿਆਂ ਨੇ ਬਾਹਰ ਆਪਣਾ ਕਰੀਅਰ ਸੈੱਟ ਕਰਨਾ ਉਹ ਜਾਣ ਤਾਂ ਜਾਣ ਕਿੱਧਰ। ਇਸੇ ਲਈ ਤੁਹਾਡੇ ਇਸ ਸਵਾਲ ਦਾ ਜਵਾਬ ਦੇਣ ਦੇ ਲਈ ਅਸੀਂ ਜਲੰਧਰ ਪਹੁੰਚੇ। ਕੈਰੀਅਰ ਦਿਸ਼ਾ ਗੁਰਿੰਦਰ ਸਿੰਘ ਜੀ ਸਾਡੇ ਨਾਲ ਨੇ, ਪਿਛਲੇ ਲੰਮੇ ਸਮੇਂ ਤੋਂ ਖਾਸ ਕਰ ਅਮਰੀਕਾ ਦਾ ਕੰਮ ਕਰ ਰਹੇ। ਅਮਰੀਕਾ ਟਰੰਪ ਦੇ ਆਉਣ ਤੋਂ ਬਾਅਦ ਕੀ ਰਿਵਰਟ ਕਰ ਰਿਹਾ ਹੈ, ਕੀ ਆਨਸਰ ਕਰ ਰਿਹਾ ਹੈ, ਜਾਂ ਪੰਜਾਬ ਦੇ ਸਟੂਡੈਂਟਸ ਨੂੰ ਲੈ ਕੇ, ਇੰਡੀਆ ਦੇ ਸਟੂਡੈਂਟਸ ਨੂੰ ਲੈ ਕੇ ਕੀ ਉਹਨਾਂ ਦੀ ਪਾਲਿਸੀ ਹੈ, ਸਾਰੀ ਚੀਜ਼ਾਂ ਸਮਝਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਕਰਨ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੈਨੂੰ ਸੱਦਾ ਦਿੱਤਾ ਦੁਬਾਰਾ।
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਚੜ੍ਹਦੀ ਕਲਾ ਚੋਂ?
ਬਹੁਤ ਵਧੀਆ ਜੀ, ਬੱਲੇ ਬੱਲੇ, ਬਹੁਤ ਵਧੀਆ ਭਾਜੀ, ਤੁਸੀਂ ਦੱਸੋ ਕਿਵੇਂ?
ਲਾਈਫ ਠੀਕ ਚੱਲ ਰਹੀ? ਅਮਰੀਕਾ ਨੂੰ ਲੈ ਕੇ ਡਰ ਲੱਗ ਰਿਹਾ ਹੈ ਵੀ ਟਰੰਪ ਦੀ ਸਰਕਾਰ ਆ ਗਈ, ਵੀ ਪੰਜਾਬ ਦਾ ਬੱਚਾ ਹੁਣ ਅਮਰੀਕਾ ਨਹੀਂ ਜਾ ਪਾਊਗਾ।
ਜੀ।
ਕੀ ਪਾਲਿਸੀ ਹੈ ਉਹਨਾਂ ਦੀ, ਕਿਵੇਂ ਬੱਚੇ ਤੁਸੀਂ ਭੇਜ ਰਹੇ ਹੋ?
ਦੇਖੋ, USA ਨੂੰ ਲੈ ਕੇ, ਅਮਰੀਕਾ ਨੂੰ ਲੈ ਕੇ ਜਿਹੜਾ ਡਰ ਲੱਗ ਰਿਹਾ ਆ, ਉਹ ਮੇਨ ਆ ਕਿ ਜਿਹੜੇ ਬੰਦੇ ਪਹਿਲਾਂ ਜਾਂਦੇ ਸੀਗੇ ਬਾਰਡਰ ਟੱਪ ਕੇ ਜਾਣਾ, 2 ਨੰਬਰ 'ਚ ਜਾਣਾ, ਜਾਂ ਫਿਰ ਕੈਨੇਡਾ ਤੋਂ USA border ਟੱਪਣਾ ਜਾਂ ਮੈਕਸੀਕੋ ਵਾਲਾ ਟੱਪਣਾ, ਉਹਨਾਂ ਵਾਸਤੇ ਜਿਹੜੀ ਆ ਖਬਰਾਂ ਜਿਹੜੀਆਂ ਆ ਰਹੀਆਂ ਆ ਉਹ ਤਾਂ ਮਾੜੀਆਂ ਹੀ ਆ ਕਿ ਉਹ ਨਹੀਂ ਟੱਪ ਸਕਦੇ ਜਾਂ ਉਹ ਰੋਕਣਗੇ।
ਹੂੰ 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 ਹੂੰ
ਜਿਹੜੀ ਗੱਲ ਆਪਾਂ ਕਰਨੀ ਆ ਅੱਜ, ਆਪਾਂ ਕਰਨੀ ਆ USA student visa ਦੀ ਗੱਲ।
ਹੂੰ
ਹੁਣ ਕਰਨ ਜੀ, ਆਪਾਂ ਸ਼ੁਰੂ ਤੋਂ 2014 ਤੋਂ ਲੈ ਕੇ ਅੱਜ ਤੱਕ ਅਮਰੀਕਾ ਹੀ ਕਰਦੇ ਆਏ ਆ ਤੇ ਹਜ਼ਾਰਾਂ ਬੱਚੇ ਅਸੀਂ USA student visa ਤੇ ਭੇਜ ਚੁੱਕੇ ਆ।
ਹੂੰ
ਸੋ USA student visa ਤੇ ਜਿਹੜੇ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਖੁਸ਼ਖਬਰੀ ਆ, ਕਿਉਂਕਿ US government ਨੇ ਵੀ ਅਨਾਉਂਸ ਕਰ ਦਿੱਤਾ ਹੈਗਾ ਆ ਕਿ ਜਿਹੜੇ ਜੈਨੂਅਨ ਵੇ ਦੇ ਨਾਲ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਅਸੀਂ ਵੀਜ਼ਾ ਦਵਾਂਗੇ।
ਹੂੰ ਹੂੰ
ਜੀ
ਹੂੰ। ਕਈ ਜਿਵੇਂ ਅਸਾਈਲਮ ਲੈਂਦੇ ਹੁੰਦੇ ਸੀ ਪੋਲੀਟੀਕਲ ਜਾਂ ਅਮਰੀਕਾ ਉਹਨਾਂ ਨੂੰ ਸੌਖਾ ਲੱਗਦਾ ਸੀਗਾ, ਬਟ ਪੈਸਿਆਂ ਵੱਲੋਂ ਬੜਾ ਔਖਾ ਸੀ, 40-45 ਲੱਖ ਰੁਪਇਆ ਲਾ ਕੇ ਅਮਰੀਕਾ ਜਾਂਦੇ ਸੀਗੇ।
ਜੀ।
2-2 ਸਾਲ ਤਾਂ ਪੈਸਾ ਮੋੜਨ ਨੂੰ ਲੱਗ ਜਾਂਦਾ ਸੀ। ਪੈਸੇ ਕਿੰਨੇ ਲੱਗਣਗੇ?
ਦੇਖੋ, ਅਮਰੀਕਾ ਦਾ student visa, first of all 12ਵੀਂ ਕੀਤੀ ਹੋਵੇ ਬੱਚੇ ਨੇ ਵਿਦਆਊਟ ielts, ਪਲੱਸ 2 ਕੀਤੀ ਆ ਵਿਦਆਊਟ ielts ਆ, 3, 4, 5 ਸਾਲ ਪੜ੍ਹਾਈ ਛੱਡੇ ਨੂੰ ਹੋ ਗਏ ਆ, ਉਹ ਸਿੰਗਾਪੁਰ, ਸਾਈਪ੍ਰੈਸ ਵਰਗੀਆਂ ਕੰਟਰੀਆਂ ਦੇ ਵਿੱਚ ਟਰਾਈ ਕਰਨਾ ਚਾਹੁੰਦਾ ਆ, ਉਸ ਤੋਂ ਵਧੀਆ ਉਹਦੇ ਵਾਸਤੇ ਇੱਕ ਬਹੁਤ ਹੀ ਵਧੀਆ ਆਪਸ਼ਨ ਆ USA student visa. ਪੈਸਿਆਂ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਜਿੱਦਾਂ $10,000 ਦੀ ਸਕਾਲਰਸ਼ਿਪ ਯੂਨੀਵਰਸਿਟੀ ਦੇ ਦਿੰਦੀ ਆ, ਜਿਹੜੀ ਕਿ ਕੁੱਲ ਮਿਲਾ ਕੇ ਜੇ ਬੱਚੇ ਨੇ ਵੀਜ਼ੇ ਤੋਂ ਬਾਅਦ ਫੀਸ ਭੇਜਣੀ ਆ ਤਾਂ 5-7 ਲੱਖ ਰੁਪਇਆ ਫੀਸ ਭੇਜ ਕੇ ਬੱਚਾ ਆਪਣਾ ਅਮਰੀਕਾ ਜਾ ਸਕਦਾ ਹੈ। ਜੀ।
ਇਹ ਸੁਣਨ 'ਚ ਗੱਲ ਪਚ ਨਹੀਂ ਰਹੀ। ਤੁਸੀਂ ਕਹਿ ਰਹੇ ਹੋ ਕਿ ਨਾ ielts ਦੀ ਲੋੜ ਤੇ ਪੈਸਿਆਂ ਦੀ ਵੀ 40-45 ਲੱਖ ਦੀ ਲੋੜ ਹੈਗੀ, ਇਹ ਪੋਸੀਬਲ ਕਿਵੇਂ ਹੈ?
ਦੇਖੋ ਕਰਨ ਜੀ, ਆਪਾਂ ਲਾਸਟ ਇੰਟਰਵਿਊ ਕੀਤੀ ਸੀ ਮੇਰੇ ਖਿਆਲ ਨਾਲ ਇਸ ਸਾਲ ਦੇ ਸਟਾਰਟਿੰਗ ਦੇ ਸ਼ੁਰੂ ਚ ਕੀਤੀ ਸੀ। ਉਸ ਤੋਂ ਬਾਅਦ ਤੁਸੀਂ ਦੇਖੋ ਆਪਣੇ ਇੰਟਰਵਿਊ ਤੋਂ ਬਾਅਦ ਆਪਾਂ ਕਿੰਨੇ ਵੀਜ਼ੇ ਪਾਤੇ ਆ। ਉਦੋਂ ਆਪਣਾ ਸੈਮੀਨਾਰ ਸੀ, I think seminar ਤੇ ਆਪਾਂ ਬੱਚਿਆਂ ਨੂੰ ਸੱਦਿਆ ਸੀ। ਉਸ ਤੋਂ ਬਾਅਦ ਅਸੀਂ ਵੀਜ਼ਾ ਡਿਸਟ੍ਰੀਬਿਊਸ਼ਨ ਕੀਤੀ ਆ, ਬੱਚਿਆਂ ਨੂੰ ਵੀਜ਼ੇ ਵੰਡੇ ਆ। ਉਹ ਵੀ ਵੀਡੀਓ ਸਾਡੇ ਇੰਸਟਾਗ੍ਰਾਮ, YouTube page ਤੇ ਹੈਗੀ ਆ। ਸੋ ਇੰਨੇ ਕੁ ਪੈਸਿਆਂ ਦੇ ਵਿੱਚ ਇੱਕ ਜੈਨੂਅਨ ਤਰੀਕੇ ਦੇ ਨਾਲ ਜੇ ਅਮਰੀਕਾ ਜਾਣਾ ਚਾਹੁੰਦੇ ਹੋ, ਗ੍ਰੈਜੂਏਸ਼ਨ ਕੀਤੀ ਆ, ਪਲੱਸ 2 ਕੀਤੀ ਆ, 5-6 ਸਾਲ ਪੜ੍ਹਾਈ ਛੱਡੇ ਨੂੰ ਹੋ ਗਏ ਆ, ਪਰ 2 ਤੋਂ 3 ਮਿੰਟ ਇੰਗਲਿਸ਼ ਦੇ ਵਿੱਚ ਇੰਟਰਵਿਊ ਦੇ ਸਕਦੇ ਨੇ ਸਟੂਡੈਂਟ, ਤਾਂ ਇਸ ਤੋਂ ਵਧੀਆ ਆਪਸ਼ਨ ਕੋਈ ਵੀ ਨਹੀਂ ਹੈਗੀ ਜੀ।
ਤੁਸੀਂ ਮਤਲਬ ਕਨਵਿੰਸ ਕਰ ਰਹੇ ਹੋ ਜਾਂ ਆਪਣਾ ਤੱਥ ਰੱਖ ਰਹੇ ਹੋ, ਪਰ ਇੱਕ ਚੀਜ਼ ਸੋਸ਼ਲ ਮੀਡੀਆ ਤੇ ਚੱਲ ਰਹੀ ਕਿ ਟਰੰਪ ਸਰਕਾਰ ਨੇ ਮਨ ਬਣਾ ਲਿਆ, ਕਦੇ ਵੀ ਐਮਰਜੈਂਸੀ ਉਹ ਐਲਾਨ ਸਕਦੇ ਨੇ ਕਿ ਗੈਰ ਜਿਹੜੇ ਅਮਰੀਕਨ ਲੋਕ ਉਹਨਾਂ ਨੂੰ ਲੱਦ ਲੱਦ ਜਹਾਜ਼ ਵਾਪਸ ਭੇਜਣਾ।
ਜੀ ਦੇਖੋ, ਉਹ ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਆ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦਾ ਸਟੂਡੈਂਟ ਕਿਵੇਂ ਡਿਸੀਜਨ ਲਵੇ ਕਿ ਅਮਰੀਕਾ ਜਾਣਾ?
ਉਹ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਉਹ ਸਿਰਫ ਇਹੀ ਆ ਵੀ ਜਿਹੜੇ ਉੱਥੇ ਇਨਲੀਗਲ ਬੈਠੇ ਨੇ। ਕਦੀ ਵੀ ਯੂਨੀਵਰਸਿਟੀ ਕਾਲਜ ਦੇ ਵਿੱਚੋਂ ਬੱਚੇ ਨੂੰ ਚੱਕ ਕੇ, ਜਿਹੜਾ ਬੱਚਾ ਜੈਨੂਅਨ ਸਟੱਡੀ ਕਰ ਰਿਹਾ ਆ, ਉਹਨੂੰ ਕਦੀ ਵੀ ਇੰਡੀਆ ਨਹੀਂ ਭੇਜ ਸਕਦੇ। ਇੱਕ ਤਾਂ ਕੋਈ ਕ੍ਰਾਈਮ ਨਾ ਕੀਤਾ ਹੋਵੇ ਬੰਦੇ ਨੇ ਉੱਥੇ, ਦੂਜਾ 2 ਨੰਬਰ ਦੇ ਵਿੱਚ ਨਾ ਹੋਵੇ। ਇੱਦਾਂ ਦੀਆਂ 2-3 ਚੀਜ਼ਾਂ ਜਿਹੜੀਆਂ ਹੈਗੀਆਂ, ਬੱਚਾ ਆਪਣਾ ਜੈਨੂਅਨ ਸਟੱਡੀ ਕਰ ਰਿਹਾ ਤਾਂ ਉਹਨੂੰ ਕਦੀ ਵੀ ਨਹੀਂ ਵਾਪਸ ਭੇਜ ਸਕਦੇ, ਕੋਈ ਲਾਅ ਹੀ ਨਹੀਂ ਹੈਗਾ। ਈਵਨ ਕਿ US government ਨੇ ਇੱਕ ਨਵਾਂ ਐਲਾਨ ਕੀਤਾ ਆ ਕਿ ਜਿਹੜਾ ਬੱਚਾ ਸਾਡੇ ਇੱਥੋਂ ਗ੍ਰੈਜੂਏਸ਼ਨ ਕੰਪਲੀਟ ਕਰਦਾ ਜਾਂ ਮਾਸਟਰ ਕੰਪਲੀਟ ਕਰਦਾ, ਕੰਪਲੀਟ ਕਰਨ ਉਪਰੰਤ ਉਹਦੇ ਘਰ ਗ੍ਰੀਨ ਕਾਰਡ ਭੇਜਿਆ ਜਾਊਗਾ।
ਜੀ।
ਇਸ ਤੋਂ ਵਧੀਆ ਆਪਸ਼ਨ ਕਿਹੜੀ ਹੋ ਸਕਦੀ ਆ ਤੁਸੀਂ ਦੱਸੋ ਜੀ?
ਇਹ ਕਿੰਨਾ ਵੱਡਾ ਐਲਾਨ ਆ। ਮਤਲਬ ਪੜ੍ਹਾਈ ਮੁੱਕਦੇ ਮੁੱਕਦੇ ਗ੍ਰੀਨ ਕਾਰਡ ਮਿਲ ਜੂ।
ਪੜ੍ਹਾਈ ਮੁੱਕਦੇ ਹੀ ਤੁਹਾਨੂੰ ਗ੍ਰੀਨ ਕਾਰਡ ਤੁਹਾਡੇ ਘਰ ਭੇਜਿਆ ਜਾਊਗਾ। ਹੁਣ ਸ਼ਰਤ ਕੀ ਆ ਕਿ ਪੜ੍ਹਾਈ ਕਰਨੀ ਪੈਣੀ ਆ। ਹੁਣ 3 ਸਾਲ ਦੀ ਪੜ੍ਹਾਈ, 4 ਸਾਲ ਦੀ ਪੜ੍ਹਾਈ ਜਿਹੜੀ ਹੈਗੀ ਆ, ਬੈਚਲਰ ਹੈਗੀ ਆ ਉੱਥੇ 4 ਸਾਲ ਦੀ, ਮਾਸਟਰ ਹੈਗੀ ਆ 2 ਸਾਲ ਦੀ।
ਪੜ੍ਹਾਈ ਕਰਨਾ। ਹੂੰ ਹੂੰ ਹੂੰ
ਹੁਣ ਜਿਹੜਾ ਬੱਚਾ ਪੜ੍ਹਾਈ ਕਰੂਗਾ ਉਹਨੂੰ ਹੀ ਗ੍ਰੀਨ ਕਾਰਡ ਮਿਲੂਗਾ ਜੀ।
ਹੂੰ ਹੂੰ ਮਤਲਬ ਜਿਹੜੀਆਂ ਪਹਿਲਾਂ ਸੈਟਿੰਗਾਂ ਚੱਲਦੀਆਂ ਸੀ, ਉਹ ਹੁਣ ਬੰਦ ਹੋ ਜਾਣੀਆਂ।
ਜੀ ਪਹਿਲਾਂ ਦੇਖੋ, ਮੈਂ ਬਾਰ-ਬਾਰ ਕਹਿੰਦਾ ਵੀ ਅਸੀਂ ਇੱਕ ਜੈਨੂਅਨ ਵੀਜ਼ਾ ਕਰਦੇ ਹਾਂ, USA student visa.
ਜੀ।
ਸੋ ਜਿਹੜੇ ਬੱਚੇ ਜੈਨੂਅਨ ਵੇ ਦੇ ਨਾਲ ਜਾਣਾ ਚਾਹੁੰਦੇ ਨੇ, ਲੀਗਲੀ ਜਾਣਾ ਚਾਹੁੰਦੇ ਨੇ।
ਲੀਗਲੀ ਜਾਣਾ ਚਾਹੁੰਦੇ ਆ। ਉਹਦਾ ਬਾਈ ਇੱਕ ਇਹ ਵੀ ਫਾਇਦਾ ਨਾ, ਉਰੇ ਜਦੋਂ ਅਮਰੀਕਾ ਤੋਂ ਕਿਸੇ ਨੂੰ ਭੇਜਿਆ ਜਾਂਦਾ ਉਹ ਇੱਕ ਵਾਰੀ ਸਾਰੇ ਪਰਿਵਾਰ ਨੂੰ ਮਿਲਦਾ ਕਿ ਬਾਅਦ ਚੋਂ ਪਤਾ ਨਹੀਂ ਮੇਰੇ ਤੋਂ ਕਦੋਂ ਆ ਹੋਣਾ, ਵੀ ਪਰਿਵਾਰ ਦੀ ਸ਼ਕਲ ਦੇਖ ਪਾਊਂਗਾ ਵੀ ਕਿ ਨਹੀਂ।
ਜੀ, ਮੇਰੇ ਤੋਂ ਪਤਾ ਨਹੀਂ ਕਦੋਂ ਆ ਹੋਣਾ। ਜੀ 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 ਜੀ।
ਤੁਸੀਂ ਭੇਜਦੇ ਹੋ ਲੀਗਲੀ, ਜੇ ਘਰ ਘਰ 'ਚ ਕੋਈ ਐਮਰਜੈਂਸੀ ਹੈ ਤਾਂ ਬੱਚਾ ਆ ਸਕਦਾ।
ਸਾਡੇ ਵਾਲੇ ਸਟੂਡੈਂਟ ਤਾਂ ਇੱਦਾਂ ਹੈ ਜੀ, ਦੱਸ ਕੇ ਵੀ ਨਹੀਂ ਜਾਂਦੇ ਰਿਸ਼ਤੇਦਾਰਾਂ ਨੂੰ।
ਹਾਂ।
ਉਹਨਾਂ ਨੂੰ ਪਤਾ ਹੀ ਆ ਵੀ ਜੇ ਕੋਈ ਸਾਲ 6 ਮਹੀਨੇ ਬਾਅਦ ਪ੍ਰੋਗਰਾਮ ਹੋਇਆ ਤਾਂ ਅਸੀਂ ਟਿਕਟ ਫੜ ਕੇ ਦੁਬਾਰਾ ਜਦੋਂ ਮਰਜ਼ੀ ਆ ਜਾਣਾ। ਇਹ ਚੀਜ਼ ਆ। ਹੁਣ ਇਹ ਵਧੀਆ ਵੀ ਆ, ਰੌਲਾ ਬਿਨਾਂ ਰੌਲਾ ਪਾਏ ਜਿਹੜਾ ਕੰਮ ਹੋ ਜਾਣਾ। ਅੱਜ ਦਾ ਟਾਈਮ ਹੀ ਇਹ ਆ ਕਿ ਅਸੀਂ ਕੋਈ ਵੀ ਕੰਮ ਕਰਨਾ ਆ, ਉਹ ਰੱਬ ਦਾ ਨਾਮ ਲਓ, ਜਿਹੜੇ ਵੀ ਧਰਮ ਨੂੰ ਆਪਾਂ ਮੰਨਦੇ ਆ, ਅਰਦਾਸ ਬੇਨਤੀ ਕਰੋ ਤੇ ਆਪਣਾ ਕੰਮ ਸਟਾਰਟ ਕਰੋ ਜੀ।
ਸਟਾਰਟ ਕਰੋ। ਰੌਲਾ ਪਾਉਣ ਵਾਲਾ ਫਿਰ ਰਹਿ ਜਾਂਦਾ।
ਰੌਲਾ ਪਾਉਣ ਵਾਲਾ ਰਹਿ ਜਾਂਦਾ ਜੀ।
ਦੇਖੇ ਤੁਸੀਂ ਇੱਦਾਂ?
ਬਹੁਤ ਜੀ, ਸਾਡੇ ਨਾਲ ਹੋ ਜਾਂਦਾ ਕਈ ਵਾਰੀ ਜੀ।
ਮਤਲਬ ਤੁਸੀਂ ਇੱਕ ਚੀਜ਼ ਦੀ ਪ੍ਰੈਡਿਕਸ਼ਨ ਵੀ ਕਰ ਰਹੇ ਹੋ ਜਾਂ ਸੰਕੇਤ ਕਰ ਰਹੇ ਹੋ ਕਿ ਜਿਹੜੇ ਕੰਧਾਂ ਟੱਪ ਟੱਪ ਅਮਰੀਕਾ ਜਾਂਦੇ ਸੀਗੇ, ਜੰਗਲਾਂ ਰਾਹੀਂ ਜਾਂਦੇ ਸੀਗੇ, ਜਾਂ ਉਹਨਾਂ ਨੇ ਉਹ ਹੋਰ ਸੌਖਾ ਕੀਤਾ ਹੋਇਆ ਕਿ ਤੁਹਾਨੂੰ ਜਹਾਜ਼ ਸਿੱਧਾ ਲੈ ਜਾਊਗਾ, ਸਿਰਫ ਕੰਧ ਟੱਪਣੀ ਆ, ਉਹ ਕੰਮ ਟੋਟਲੀ ਬੰਦ ਹੋ ਜਾਊ ਅਮਰੀਕਾ ਦਾ ਹੁਣ।
ਜੀ ਜੀ। ਦੇਖੋ, ਇਹ ਕੰਮ ਸ਼ੁਰੂ ਤੋਂ ਹੀ ਚੱਲਦਾ ਆਉਂਦਾ।
ਹੂੰ
ਜਦੋਂ ਅਸੀਂ ਸਕੂਲ ਵੀ ਪੜ੍ਹਦੇ ਸੀ, ਸਾਡੇ ਨਾਲ ਉਸ ਟਾਈਮ 'ਤੇ ਨਾਲ ਸਟੂਡੈਂਟ ਪੜ੍ਹਦੇ ਸੀ, ਫਰੈਂਡਸ ਸੀ ਸਾਡੇ, ਉਹ ਵੀ ਦੱਸਦੇ ਸੀ ਵੀ ਮੇਰਾ ਡੈਡੀ 2 ਨੰਬਰ ਦੇ ਵਿੱਚ ਅਮਰੀਕਾ ਗਿਆ ਆ ਅਤੇ 11-12 ਸਾਲ ਹੋ ਗਏ, 15 ਸਾਲ ਹੋ ਗਏ ਆ ਅਤੇ ਹਜੇ ਤੱਕ ਵਾਪਸ ਨਹੀਂ ਆਏ।
ਹੂੰ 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 ਹੂੰ
ਸੋ ਉਹਨਾਂ ਨੂੰ ਪੁੱਛੀਦਾ ਸੀ ਵੀ ਤੁਸੀਂ ਕਦੋਂ ਜਾਣਾ?
ਹੂੰ
ਉਹ ਇਹ ਕਹਿੰਦੇ ਸੀ ਬਸ ਚੱਲ ਜਾਣਾ, ਡੈਡੀ ਨੂੰ ਪੇਪਰ ਮਿਲ ਜਾਣੇ।
ਹੂੰ।
ਉਹ ਸਾਡੇ ਨਾਲ ਛੋਟੇ ਹੁੰਦੇ ਤੋਂ ਪੜ੍ਹਦੇ ਰਹੇ ਆ, ਮਤਲਬ ਪਲੱਸ 2 ਵੀ ਹੋ ਗਈ, ਗ੍ਰੈਜੂਏਸ਼ਨ ਵੀ ਹੋ ਗਈ, ਹਜੇ ਤੱਕ ਵੀ ਕਈ ਬੱਚੇ ਇੱਥੇ ਹੀ ਬੈਠੇ ਨੇ ਅਤੇ ਡੈਡੀ ਉਹਨਾਂ ਦਾ ਉੱਥੇ ਕੱਚਾ ਹੀ ਬੈਠਾ ਹੈ, ਪੇਪਰ ਨਹੀਂ ਮਿਲੇ।
ਪੇਪਰ ਨਹੀਂ ਮਿਲੇ ਤੇ ਹੁਣ ਟਰੰਪ ਸਰਕਾਰ ਆ ਗਈ, ਉਹਨੂੰ ਵਾਪਸ ਵੀ ਭੇਜ ਸਕਦੇ ਆ।
ਹੋ ਸਕਦਾ ਜੀ, ਜਿਨ੍ਹਾਂ ਨੂੰ ਇੰਨੇ ਇੰਨੇ ਸਾਲ ਹੋ ਗਏ ਆ, ਬਾਕੀ ਕਈਆਂ ਨੂੰ ਤਾਂ ਡੇਢ ਡੇਢ ਦੋ ਦੋ ਸਾਲਾਂ 'ਚ ਪੇਪਰ ਮਿਲੀ ਜਾਂਦੇ। ਇਹਨੂੰ ਕਿਸਮਤ ਹੀ ਕਹਿ ਸਕਦੇ ਹਾਂ ਆਪਾਂ।
ਹੂੰ
ਹੁਣ ਜਿਹੜਾ ਉਹਨਾਂ ਨੇ ਇਹ 'ਤੇ ਨਕੇਲ ਪਾਈ ਆ 2 ਨੰਬਰ ਦੇ ਕੰਮ 'ਤੇ ਸਾਰੇ 'ਤੇ, ਜੈਨੂਅਨ ਵੀਜ਼ੇ ਨੂੰ ਉਹਨਾਂ ਨੇ ਪ੍ਰਮੋਟ ਕੀਤਾ ਆ, ਆਪ ਪ੍ਰਮੋਟ ਕਰ ਰਹੇ ਆ ਜੈਨੂਅਨ ਵੀਜ਼ੇ ਨੂੰ।
ਹੂੰ ਹੂੰ। ਬਾਈ ਆਪਾਂ ਡਿਸਕਸ ਕਰ ਰਹੇ ਹਾਂ ਕਿ ਅਮਰੀਕਾ ਨੇ ਲੀਗਲੀ ਬਹੁਤ ਆਸਾਨ ਕਰਤਾ ਹੈ ਨਾ, ਜਿਹੜੇ ਦੋ ਨੰਬਰ 'ਚ ਜਾਂਦੇ ਹੁੰਦੇ ਸੀਗੇ। ਮਤਲਬ ਜੇ ਬੱਚੇ ਲੀਗਲੀ ਉੱਥੋਂ ਦੀ ਖਬਰ ਸਰਚ ਕਰਕੇ ਆਉਣ ਤਾਂ ਤੁਸੀਂ ਜੋ ਗੱਲਾਂ ਕਰ ਰਹੇ ਹੋ ਉਹ ਕ੍ਰੈਡੀਬਲ ਨੇ, ਠੀਕ ਨੇ, ਕਿਉਂਕਿ ਏਜੰਟਸ ਨੇ ਇਨਫੋਰਮੇਸ਼ਨ ਹੀ ਲੁਕਾ ਕੇ ਹੁਣ ਤੱਕ ਲੱਖਾਂ ਰੁਪਏ ਕਮਾਏ, 40 40 50 50 ਲੱਖ ਕਮਾਇਆ।
ਦੇਖੋ ਕਰਨ ਜੀ, ਮੈਂ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦਾ ਵੀ ਜਦੋਂ ਅਸੀਂ ਸਟਾਰਟਿੰਗ ਕੀਤੀ ਸੀ 2014 'ਚ ਅਮਰੀਕਾ ਦੇ student visa ਦੀ, ਉਦੋਂ ਸਾਨੂੰ ਕਲਾਇੰਟਸ ਨੂੰ, ਲੋਕਾਂ ਨੂੰ ਇੱਦਾਂ ਸਮਝਾਉਣਾ ਪੈਂਦਾ ਸੀ ਵੀ ਅਮਰੀਕਾ ਜੈਨੂਅਨ ਵੀਜ਼ਾ ਦਿੰਦਾ ਹੈ, ਭਾਵੇਂ ਉਹ ਸਟੱਡੀ ਵੀਜ਼ਾ ਸੀ ਅਤੇ ਭਾਵੇਂ ਉਹ ਟੂਰਿਸਟ ਵੀਜ਼ਾ ਸੀ।
ਹੂੰ ਹੂੰ ਹੂੰ
ਸੋ ਬੱਚਿਆਂ ਨੂੰ ਬਹੁਤ ਸਮਝਾਉਣਾ ਪੈਂਦਾ ਸੀ ਵੀ ਤੁਸੀਂ USA study visa apply ਕਰੋ।
ਹੂੰ
ਉਹ ਕਹਿੰਦੇ ਸੀ ਜੀ ਅਮਰੀਕਾ ਤਾਂ ਜਾ ਹੀ 2 ਨੰਬਰ 'ਚ ਹੁੰਦਾ, 50 ਲੱਖ ਲੱਗਦਾ।
ਹੂੰ
ਅਤੇ ਇਹ ਹੁਣ ਪਿਛਲੇ 4 ਕੁ ਸਾਲਾਂ ਤੋਂ ਜਦੋਂ ਵਧੀਆ ਸਾਰਿਆਂ ਨੂੰ ਪਤਾ ਲੱਗ ਗਿਆ, ਬਾਕੀ ਕੰਟਰੀਆਂ ਆਸਟ੍ਰੇਲੀਆ ਬੰਦ ਹੋ ਗਿਆ, ਨਿਊਜ਼ੀਲੈਂਡ ਬੰਦ ਹੋ ਗਿਆ, ਕੈਨੇਡਾ ਨੇ ਵੀਜ਼ੇ ਦੇਣੇ ਘਟਾਤੇ, ਫਿਰ ਸਾਰੇ ਲੋਕੀ ਜਿਹੜੇ ਕੰਸਲਟੈਂਟ ਨੇ ਉਹ ਮੂਵ ਹੋ ਗਏ ਅਮਰੀਕਾ ਵੱਲ ਨੂੰ।
ਤੁਸੀਂ ਇਹ ਵੀ ਭਵਿੱਖਬਾਣੀ ਵੀ ਕੀਤੀ ਸੀ ਤੇ ਜਿਹੜੀ ਪਿਛਲੀ ਇੰਟਰਵਿਊ ਤੁਸੀਂ ਕਿਹਾ ਸੀਗਾ ਕਿ ਅਮਰੀਕਾ ਇੰਨਾ ਸਟਰੋਂਗ ਆ ਤੇ ਬਾਕੀ ਜੋ ਮੁਲਕਾਂ ਦਾ ਹਾਲ ਆ, ਹੌਲੀ ਹੌਲੀ ਸਾਰਿਆਂ ਨੇ ਅਮਰੀਕਾ ਦੇ ਵੀਜ਼ੇ ਲਾਉਣੇ ਸ਼ੁਰੂ ਕਰਨੇ ਆ।
ਜੀ, ਜੀ, ਉਹੀ ਗੱਲ ਹੋਈ ਤੁਹਾਡੇ ਸਾਹਮਣੇ। ਹੁਣ ਜਿੰਨੀਆਂ ਵੀ ਤੁਸੀਂ ਐਡਸ ਦੇਖ ਰਹੇ ਹੋ, ਜਿੰਨੇ ਵੀ ਕੰਸਲਟੈਂਟ ਦੀਆਂ, ਸਾਰੇ ਇੱਕੋ ਹੀ ਗੱਲ ਕਰ ਰਹੇ ਆ, ਸਟੱਡੀ ਇਨ USA। ਕੋਈ ਕਹਿ ਰਿਹਾ 30,000 ਚ ਚੱਲ ਜਾਓ, ਕੋਈ ਕਹਿੰਦਾ 40,000 ਚ ਚੱਲ ਜਾਓ। ਸੋ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਬੱਚੇ ਦੇਖ ਕੇ ਜਾਂਦੇ ਆ, ਪਰ ਬੱਚਿਆਂ ਨੂੰ ਸਭ ਤੋਂ ਪਹਿਲਾਂ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਕਿੰਨੇ ਟਾਈਮ ਤੋਂ ਇਹ ਬੰਦਾ ਅਮਰੀਕਾ ਦੇ ਵੀਜ਼ੇ ਲਵਾ ਰਿਹਾ ਆ।
ਸਭ ਤੋਂ ਪੁਰਾਣੇ ਤੁਸੀਂ ਹੋ I think ਇਸ ਹਨਾ।
ਦੇਖੋ, ਜਲੰਧਰ ਦੇ ਵਿੱਚ ਤਾਂ ਅਸੀਂ 2014 ਤੋਂ 10-11 ਸਾਲ ਹੋ ਗਏ ਆ ਤੇ ਅਸੀਂ ਅਮਰੀਕਾ student visa ਹੀ ਕਰ ਰਹੇ ਆ।
ਜਦੋਂ ਲੋਕ ਅਮਰੀਕਾ ਨੂੰ ਇਲੀਗਲੀ ਸੋਚਦੇ ਹੁੰਦੇ ਸੀਗੇ ਕਿ ਕੰਧਾਂ ਟੱਪਣੀਆਂ
ਜਦੋਂ ਸੋਚਦੇ ਹੀ ਨਹੀਂ ਸੀ ਲੋਕੀ ਕਿ ਅਮਰੀਕਾ ਦਾ ਵੀਜ਼ਾ ਵੀ ਆਊਗਾ। ਹੁਣ ਆਪਾਂ ਵੀਜ਼ੇ ਹੀ ਇੰਨੇ ਲਵਾਤੇ ਹੋਏ ਆ ਵੀ ਰੈਫਰੈਂਸ ਵੀ ਵਧੀਆ ਬਣਿਆ ਹੋਇਆ ਆ। ਹਰ ਸਿਟੀ ਦੇ ਵਿੱਚੋਂ ਬੱਚੇ ਆਪਾਂ ਭੇਜੇ ਹੋਏ ਆ।
ਪੂਰਾ ਭੇਤ ਆ ਤੁਹਾਨੂੰ ਅਮਰੀਕਾ ਦਾ ਨਾ, ਅਮਰੀਕਾ ਦਾ ਨਕਸ਼ਾ ਵੀ ਯਾਦ ਹੋਣਾ, ਯੂਨੀਵਰਸਿਟੀਆਂ ਵੀ।
ਪੂਰਾ। ਦੇਖੋ, ਯੂਨੀਵਰਸਿਟੀਜ਼ ਬਹੁਤ ਵਧੀਆ ਵਧੀਆ ਯੂਨੀਵਰਸਿਟੀਜ਼ ਆ। ਪਹਿਲਾਂ ਤਾਂ ਅਸੀਂ 2014, 15, 16 ਦੇ ਵਿੱਚ ਯੂਨੀਵਰਸਿਟੀ ਵਾਲਿਆਂ ਨੂੰ ਅਮਰੀਕਾ ਤੋਂ ਬੁਲਾਉਂਦੇ ਹੁੰਦੇ ਸੀ, ਉੱਥੋਂ ਆਉਂਦੇ ਹੁੰਦੇ ਸੀ ਉਹ ਸੈਮੀਨਾਰ ਕਰਨ। ਉਦੋਂ ਸਾਡੇ ਸੈਮੀਨਾਰ ਇੰਨੇ ਸਕਸੈਸ ਨਹੀਂ ਹੁੰਦੇ ਸੀਗੇ।
ਨਹੀਂ ਹੁੰਦੇ ਸੀ, ਹਾਂ।
ਉਹ ਤਾਂ ਕਰਕੇ ਨਹੀਂ ਸੀ ਹੁੰਦੇ ਕਿਉਂਕਿ ਬੱਚਿਆਂ 'ਚ ਅਵੇਅਰਨੈਸ ਨਹੀਂ ਸੀ ਉਦੋਂ।
ਅਵੇਅਰਨੈਸ ਸੀਗੀ, ਹਾਂ।
ਉਹ ਸਾਰੇ ਜਣੇ ਇੱਕੋ ਹੀ ਗੱਲ ਕਹਿੰਦੇ ਸੀ, ਅਮਰੀਕਾ ਵੀਜ਼ਾ ਦਿੰਦਾ ਹੀ ਨਹੀਂ। ਹੁਣ ਸੈਮੀਨਾਰ ਅਸੀਂ ਆਪ ਵੀ ਕਰ ਲਈਏ ਇੱਥੇ ਬੈਠ ਕੇ ਤਾਂ ਉਹ ਵੀ ਸਕਸੈਸਫੁਲ ਆ, ਕਿਉਂਕਿ ਵੀਜ਼ੇ ਬਹੁਤ ਵਧੀਆ ਆ ਰਹੇ ਨੇ ਇਸ ਟਾਈਮ। ਜਿਹੜੇ ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਡਾਊਟ ਵੀ ਆ, ਯੂਐਸ ਐਮਬੈਸੀ ਦੀ ਜਿਹੜੀ ਵੈਬਸਾਈਟ ਆ ਜਾਂ ਇੰਸਟਾਗ੍ਰਾਮ ਪੇਜ ਆ ਯੂਐਸ ਐਮਬੈਸੀ ਦਿੱਲੀ ਦਾ, ਉਹ ਉਹਦੇ ਤੇ ਪਾ ਰਹੇ ਨੇ ਅਸੀਂ ਸਟੂਡੈਂਟ ਨੂੰ ਵੀਜ਼ਾ ਦੇਣਾ।
ਅਮਰੀਕਾ ਬਾਈ ਜੀ
ਵੀਜ਼ਾ ਫਰਾਈਡੇ ਉਹਨਾਂ ਨੇ ਸਪੈਸ਼ਲ ਰੱਖਿਆ, ਵੀਜ਼ਾ ਫਰਾਈਡੇ। ਤੁਸੀਂ ਸਟੂਡੈਂਟ ਨੂੰ ਉਹਨਾਂ ਨੇ ਓਪਨ ਦਿੱਤਾ ਹੋਇਆ ਆ ਵੀ ਖੁੱਲ੍ਹਾ ਸੱਦਾ ਦਿੱਤਾ, ਤੁਸੀਂ ਜਿਹੜਾ ਮਰਜ਼ੀ ਸਾਡੇ ਤੋਂ ਸਵਾਲ ਪੁੱਛੋ ਤੇ ਤੁਹਾਨੂੰ ਵੀਜ਼ਾ ਫਰਾਈਡੇ 'ਚ ਅਸੀਂ ਸਵਾਲ ਦਾ ਜਵਾਬ ਦੇਵਾਂਗੇ ਤੇ ਵੀਜ਼ੇ ਵੀ ਸਭ ਤੋਂ ਵੱਧ ਦੇਵਾਂਗੇ।
ਵੀਜ਼ੇ ਵੀ ਸਭ ਤੋਂ ਵੱਧ ਦੇਵਾਂਗੇ।
ਜੀ।
ਮਤਲਬ ਅਮਰੀਕਾ ਜਾਣ ਦਾ ਚਾਅ ਜੇ ਕਿਸੇ ਨੇ ਪੂਰਾ ਕਰਨਾ, ਕਿੰਨੇ ਕੁ ਕਿੱਲੇ ਵੇਚਣੇ ਪੈਣਗੇ ਜ਼ਮੀਨ?
ਕੋਈ ਕਿੱਲਾ ਨਹੀਂ ਜੀ ਵੇਚਣਾ। 7-8 ਲੱਖ ਰੁਪਏ ਦੇ ਵਿੱਚ ਆਪਾਂ ਅਮਰੀਕਾ ਚੱਲ ਜਾਣਾ ਆ, $10,000 ਦੀ ਸਕਾਲਰਸ਼ਿਪ ਆ।
ਹੂੰ
ਕਿਸੇ ਤਰ੍ਹਾਂ ਦਾ ਕੋਈ ਕਿੱਲਾ ਨਹੀਂ ਵੇਚਣਾ, ਕਿਸੇ ਤੋਂ ਪੈਸੇ ਨਹੀਂ ਲਵਾਉਣੇ। ਜਿੱਦਾਂ ਅੱਗੇ ਹੁੰਦਾ ਸੀ ਵੀ ਕੁੜੀ ਨੂੰ ielts ਕਰਾਤੀ ਤੇ ਮੁੰਡੇ ਨਾਲ ਵਿਆਹ ਕਰ ਦਿਓ, ਜੇ ਮੁੰਡੇ ਵਾਲੇ ਪੈਸੇ ਲਾ ਦੇਣਗੇ, ਇੱਦਾਂ ਦਾ ਵੀ ਕੁਝ ਨਹੀਂ ਕਰਨ ਦੀ ਲੋੜ।
ਹੂੰ ਹੂੰ ਹੂੰ
7-8 ਲੱਖ ਰੁਪਏ ਦਾ ਬਜਟ ਹੈਗਾ ਆ ਤਾਂ ਚੁੱਪ ਕਰਕੇ ਅਮਰੀਕਾ ਅਪਲਾਈ ਕਰ ਲਓ, ਕਿਉਂਕਿ ਕੈਨੇਡਾ ਵਾਸਤੇ ਲੋਕੀ ਕਰਦੇ ਸੀ ਵਿਆਹ, ਆਸਟ੍ਰੇਲੀਆ ਵਾਸਤੇ ਕਰਦੇ ਸੀ, ਫੀਸਾਂ ਜ਼ਿਆਦੀਆਂ ਸੀ ਉੱਥੇ।
ਹੂੰ ਹੂੰ
ਹੁਣ ਗੱਲ ਕਰੀਏ ਕੈਨੇਡਾ ਦੀ, ਉਦੋਂ 25 ਲੱਖ ਰੁਪਈਆ GIC, 20 lakh ਰੁਪਈਆ GIC ਸੀ ਅਤੇ ਬਾਕੀ ਫੀਸ ਸੀਗੀ।
ਜੀ। ਹੂੰ
ਉਹ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ 11 ਲੱਖ, 10 ਲੱਖ GIC ਚੱਲ ਜਾਂਦਾ ਸੀ, 6, 7, 8 ਲੱਖ ਫੀਸ, ਟੋਟਲ ਮਿਲਾ ਕੇ 25-30 ਲੱਖ ਦਾ ਬਜਟ ਸ਼ੁਰੂ ਤੋਂ ਰਿਹਾ ਹੀ ਹੈ।
ਹੂੰ ਜਾਂਦਾ ਸੀਗਾ, ਹਾਂਜੀ ਬਿਲਕੁਲ।
ਹੁਣ ਇੱਥੇ 5-7 ਲੱਖ ਰੁਪਏ ਦੇ ਵਿੱਚ ਅਮਰੀਕਾ ਚੱਲ ਜਾਣਾ, ਨਾਲ ਦੀ ਨਾਲ ਆਪਣੀ ਪੜ੍ਹਾਈ ਕਰਨੀ ਆ ਅਤੇ ਨਾਲ ਦੀ ਨਾਲ ਜੋਬ ਕਰਨੀ ਆ, ਅਗਲੀਆਂ ਫੀਸਾਂ ਵੀ ਕੱਢ ਲੈਣੀਆਂ, ਜੋਬ ਦੀ ਵੀ ਓਪਰਚੁਨਿਟੀ ਬਹੁਤ ਵਧੀਆ ਆ
ਹੂੰ ਹੂੰ ਇਹ ਤੁਹਾਨੂੰ ਪੁੱਛਣਾ ਸੀ ਕਿ ਕੈਨੇਡਾ ਦੇ ਵਿੱਚ ਕਿਉਂ ਇਸ ਵੇਲੇ ਡਰ ਰਹੇ ਆ ਕਿ ਉੱਥੇ ਬੇਰੁਜ਼ਗਾਰੀ ਬਹੁਤ ਆ।
ਜੀ।
ਕੈਨੇਡਾ 'ਚ ਸਾਡੇ ਪੰਜਾਬ ਦੇ ਲੋਕ ਚਲੇ ਹੀ ਇੰਨਾ ਗਏ ਕਿ ਕੰਪੀਟੀਸ਼ਨ ਵੱਧ ਗਿਆ। ਉੱਥੇ ਜਿਹੜੇ ਭੱਤੇ ਜਾਂ ਆਮ ਕੰਮ ਮਿਲਦੇ ਹੁੰਦੇ ਸੀ, ਕੰਪੀਟੀਸ਼ਨ ਕਰਕੇ ਉਹਨਾਂ ਨੇ ਪੈਸੇ ਘਟਾ ਤੇ।
ਦੇਖੋ, ਬਾਈ ਜੀ, ਉੱਥੇ ਤਾਂ ਰਸ਼ ਪੈ ਗਿਆ ਇਸ ਟਾਈਮ ਕੈਨੇਡਾ 'ਚ।
ਅਮਰੀਕਾ ਦਾ ਕੀ ਮਾਹੌਲ ਹੈ?
ਠੀਕ ਆ, ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਦੇਖੋ, ਉਹਨਾਂ ਨੇ ਹਰ ਇੱਕ ਵੀਜ਼ਾ ਪ੍ਰਣਾਲੀ ਖਤਮ ਕਰ ਦਿੱਤੀ ਹੋਈ ਹੈ। ਅੱਗੇ SDS ਚੱਲਦਾ ਸੀ, ਉਹ ਵੀ ਖਤਮ ਕਰਤਾ। ਟੂਰਿਸਟ ਵੀਜ਼ਾ ਨਹੀਂ ਦੇ ਰਹੇ ਉਹ, ਕੋਈ ਵੀ ਵੀਜ਼ਾ ਨਹੀਂ ਦੇ ਰਹੇ ਇਸ ਟਾਈਮ। ਠੀਕ ਆ, ਸੋ ਅਮਰੀਕਾ ਦੀ ਗੱਲ ਕਰੀਏ, ਇੱਥੇ ਕੰਮ ਬਹੁਤ ਆ, ਬੰਦਾ ਕਰਨ ਵਾਲਾ ਚਾਹੀਦਾ। ਕੰਮ ਬਹੁਤ ਆ ਇੱਥੇ, ਕਿਉਂਕਿ USA ਵੱਡਾ ਹੀ ਬਹੁਤ ਆ, ਬਿਜ਼ਨਸ ਹੀ ਬਹੁਤ ਨੇ ਲੋਕਾਂ ਦੇ। ਕਈ ਤਾਂ ਬਿਜ਼ਨਸ ਬੰਦ ਪਏ ਆ ਆਫਟਰ ਕੋਵਿਡ, ਉਹਨਾਂ ਨੂੰ ਬੰਦੇ ਹੀ ਨਹੀਂ ਮਿਲ ਰਹੇ ਹਲੇ ਤੱਕ। ਉਹ ਕਿਉਂ student visa ਨੂੰ ਪ੍ਰਮੋਟ ਕਰ ਰਹੇ ਨੇ? ਕਿ ਇੱਕ ਤਾਂ ਜੈਨੂਅਨ ਬੱਚਾ ਸਾਡੇ ਤੋਂ ਆਵੇ, ਇੱਕ ਸਟੂਡੈਂਟ ਆਵੇ, ਪੜ੍ਹਿਆ ਲਿਖਿਆ ਆਵੇ, ਕਿ ਉਹ ਸਾਡੇ ਸਾਰੇ ਕੰਮ ਕਰ ਸਕੇ, ਉਹਨੂੰ ਥੋੜ੍ਹੀ ਬਹੁਤੀ ਇੰਗਲਿਸ਼ ਬੋਲਣੀ ਆਉਂਦੀ ਹੋਵੇ, ਕਿ ਉਹਨੂੰ ਜਿਹੜੇ ਵੀ ਕੰਮ ਉਹਨੂੰ ਮਿਲਦਾ ਆ, ਜੇ ਕਿਤੇ ਇੰਗਲਿਸ਼ ਦੀ ਵੀ ਨੀਡ ਪੈਂਦੀ ਬੋਲਣ ਦੀ, then ਉਹ ਕੰਮ ਵੀ ਕਰ ਸਕੇ।
ਕਰ ਸਕੇ।
ਜ਼ਰੂਰੀ ਨਹੀਂ ਵੀ ਹਰ ਇੱਕ ਨੂੰ ਅਸੀਂ ਲੇਬਰ ਵਰਕ ਦੇ ਵਿੱਚ ਹੀ ਲੈਣਾ। ਹੁਣ ਸਾਡੇ ਬੱਚੇ ਪੰਜਾਬ ਦੇ ਜਾਂ ਇੰਡੀਆ ਦੇ ਬਹੁਤ ਇੰਟੈਲੀਜੈਂਟ ਵੀ ਨੇ।
ਅਮਰੀਕਾ 'ਚ ਇੱਕ ਚੀਜ਼ ਦੀ ਹੋਰ ਬਣੀ ਹੋਈ ਨਾ ਵੀ AI ਜਿਵੇਂ ਇੰਟਰੋਡਿਊਸ ਹੋ ਰਿਹਾ, ਉਹਨੇ ਬਹੁਤ ਲੋਕਾਂ ਦੀ ਨੌਕਰੀਆਂ ਖਾਣੀਆਂ ਆ।
ਜੀ।
ਤੁਹਾਨੂੰ ਲੱਗਦਾ ਕਿ AI ਦੇ ਜ਼ਮਾਨੇ 'ਚ ਵਿਸ਼ਵ ਦਾ ਸਰਪੰਚ ਮੰਨਿਆ ਜਾਂਦਾ ਅਮਰੀਕਾ ਨੂੰ।
ਜੀ।
ਅਮਰੀਕਾ 'ਚ ਜਦੋਂ AI promote ਹੋਣੀ ਆ ਤਾਂ ਉੱਥੇ ਵੀ ਬੇਰੁਜ਼ਗਾਰੀ ਵਧੂਗੀ?
ਦੇਖੋ, ਤੁਸੀਂ ਦੱਸੋ, ਬਿਨਾਂ ਬੰਦਿਆਂ ਤੋਂ ਕਦੀ ਕੰਮ ਹੋਇਆ? ਹੁਣ ਹਰ ਇੱਕ ਚੀਜ਼ ਦੇ ਵਾਸਤੇ ਸਾਨੂੰ ਮੈਨ ਪਾਵਰ ਦੀ ਨੀਡ ਹੈਗੀ ਆ।
ਮਤਲਬ ਉੱਥੇ ਮੈਨ ਪਾਵਰ ਦੀ ਸ਼ੋਰਟੇਜ ਹੈਗਾ।
ਹਾਂ, ਉੱਥੇ ਮੈਨ ਪਾਵਰ ਦੀ ਸ਼ਾਰਟੇਜ ਆ। ਉਹ ਜਦੋਂ ਹੋਣੀ ਆ ਉਦੋਂ ਪਤਾ ਨਹੀਂ AI ਕਦੋਂ ਆਉਣੀ, ਕਦੋਂ ਨਹੀਂ ਆਉਣੀ। ਮੇਨ ਤਾਂ ਸਿਸਟਮ ਜਿਹੜਾ ਅੱਜ ਦਾ ਵੀ ਅੱਜ ਦਾ ਜਿਹੜਾ ਸਟੂਡੈਂਟ ਆ, ਉਹ ਕਿੱਥੇ ਜਾ ਕੇ ਰੁਕਿਆ, ਉਹਦੇ ਵਾਸਤੇ Canada visa ਨਹੀਂ ਦੇ ਰਿਹਾ, ਠੀਕ ਆ, USA visa ਦੇ ਰਿਹਾ ਸਿਰਫ, ਇੰਗਲੈਂਡ ਨਹੀਂ ਵੀਜ਼ਾ ਦੇ ਰਿਹਾ, ਆਸਟ੍ਰੇਲੀਆ ਨਹੀਂ ਵੀਜ਼ਾ ਦੇ ਰਿਹਾ ਅੱਜ ਸਟੂਡੈਂਟ ਨੂੰ, ਨਿਊਜ਼ੀਲੈਂਡ ਨਹੀਂ ਦੇ ਰਿਹਾ, ਹੋਰ ਕੋਈ ਵੀ ਕੰਟਰੀ ਵੀਜ਼ਾ ਨਹੀਂ ਦੇ ਰਹੀ ਸਟੂਡੈਂਟ ਨੂੰ। ਤੋ ਸਟੂਡੈਂਟ ਕਿੱਥੇ ਰੁਕਿਆ ਜਾ ਕੇ ਕਿ ਮੈਂ ਕਿਹੜੀ ਕੰਟਰੀ ਜਾਵਾਂ, ਜਿਹਨੇ ਬਾਹਰ ਜਾ ਕੇ ਪੜ੍ਹਨ ਦਾ ਡ੍ਰੀਮ ਦੇਖਿਆ ਹੋਇਆ ਆ। ਹੁਣ ਵਰਲਡ ਦੀ ਨੰਬਰ 1 ਕੰਟਰੀ, ਠੀਕ ਆ, ਵਰਲਡ ਦਾ ਸਰਪੰਚ ਕਹਿ ਲਈਏ ਜਿੱਦਾਂ ਤੁਸੀਂ ਕਹਿੰਦੇ ਹੁੰਦੇ ਆ, ਸੋ ਉਹਦੀ ਐਡੀ ਵਧੀਆ ਆਪਾਂ ਨੂੰ ਓਪਰਚੁਨਿਟੀ ਮਿਲ ਰਹੀ ਆ, ਉਹ ਵੀ ਵਿਦਆਊਟ ielts।
ਅਮਰੀਕਾ ਜੇ ਕੋਈ ਜਾਂਦਾ, ਉਹਦੀਆਂ ਜੜ੍ਹਾਂ ਤਾਂ ਪੱਕੀਆਂ ਹੁੰਦੀਆਂ ਹੀ ਆ। ਆਪਾਂ ਹੁਣ ਤੱਕ ਕਦੀ ਕੋਈ ਦੇਖਿਆ ਨਹੀਂ ਵੀ ਅਮਰੀਕਾ ਗਿਆ ਹੋਵੇ ਤਾਂ ਖਾਲੀ ਹੱਥ ਮੁੜਿਆ ਹੋਵੇ।
ਮੈਂ ਤੁਹਾਨੂੰ ਉਹੀ ਕਿਹਾ ਵੀ ਅੱਜ ਤੱਕ ਤਾਂ ਆਪਾਂ ਵੀ ਨਹੀਂ ਦੇਖਿਆ ਵੀ ਜਿਹੜਾ USA ਗਿਆ ਆ ਤੇ ਉਹ ਵਾਪਸ ਮੁੜਿਆ ਹੋਵੇ। ਹੁਣ ਜਿਹੜਾ ਉਹਨਾਂ ਨੇ ਟਾਈਟ ਵੀ ਕੀਤੇ ਆ ਬਾਰਡਰ, ਉਹ ਵੀ ਤੁਹਾਨੂੰ ਪਤਾ ਆਪਾਂ ਜਦੋਂ ਦੇ ਕੰਮ ਕਰਦੇ ਆ ਉਦੋਂ ਦੀਆਂ ਇਹ ਗੱਲਾਂ ਸੁਣੀ ਜਾਂਦੇ ਆ ਕਿ ਬਾਰਡਰ ਬੰਦ ਹੋ ਗਏ, ਆਹ ਹੋ ਗਿਆ, ਬੰਦੇ ਵਾਪਸ ਭੇਜ ਦੇਣੇ, ਆਹ ਹੋ ਗਿਆ। ਨਹੀਂ ਹੋਣਾ ਕੁਝ ਵੀ, ਵਾਪਸ ਨਹੀਂ ਭੇਜ ਸਕਦੇ ਉਹ। ਉੱਥੇ ਦੇ ਰੂਲਸ ਦੇ ਅਕੋਰਡਿੰਗ, ਉੱਥੇ ਦੀ ਗਵਰਨਮੈਂਟ ਦੇ, ਇੱਕ ਬੰਦੇ ਦੇ ਕਹਿਣ ਦੇ ਨਾਲ ਹਰ ਇੱਕ ਚੀਜ਼ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ।
ਸਾਰਾ ਉਹਨਾਂ ਨੇ ਆਪਣਾ ਲਾਅ ਵੀ ਦੇਖਣਾ, ਹਰ ਇੱਕ ਚੀਜ਼ਾਂ ਦੇਖਣੀਆਂ ਵੀ ਸਾਡੇ ਰੂਲਸ ਕੀ ਨੇ, ਅਸੀਂ ਬੰਦੇ ਨੂੰ ਕਿੱਦਾਂ ਵਾਪਸ ਭੇਜ ਸਕਦੇ ਹਾਂ। ਹੁਣ ਜਿਹਦੇ ਆਲਰੇਡੀ ਪੇਪਰ ਅਪਲਾਈ ਨੇ, ਵਰਕ ਪਰਮਿਟ ਮਿਲਿਆ ਹੋਇਆ ਉਹਨੂੰ ਉੱਥੇ, ਉਹ ਕਿੱਦਾਂ ਵਾਪਸ ਆ ਜਾਊਗਾ?
ਹੁਣ ਜਿਹਦੇ ਹੱਥ ਦੇ ਵਿੱਚ ਕੋਈ ਪੇਪਰ ਹੀ ਨਹੀਂ ਹੈਗਾ, ਗਏ ਨੂੰ 10 ਦਿਨ ਹੋਏ ਆ, ਉਹਨੂੰ ਵਾਪਸ ਭੇਜ ਸਕਦੇ ਆ?
ਬਿਲਕੁਲ।
ਸੋ ਬਹੁਤ ਚੀਜ਼ਾਂ ਨੇ, ਇਹ ਚੀਜ਼ਾਂ ਦੇ ਜਿਹੜੀ ਆ ਕਿ ਕਿਸੇ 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 ਨੂੰ ਕਹਿ ਲਓ ਪ੍ਰੋਬਲਮ ਆ ਵੀ ਸਕਦੀ ਆ, ਜਿਹਦੀ ਕਿਸਮਤ ਕਹਿ ਲਈਏ ਆਪਾਂ ਮਾੜੀ ਆ ਵੀ ਹੁਣ 100 ਚੋਂ ਇੱਕ ਹੀ ਹੋਣਾ ਜਿਹਦਾ ਦਾਣਾ ਪਾਣੀ ਇੰਡੀਆ ਦਾ ਲਿਖਿਆ ਆ ਆ ਕੇ ਵੀ ਮੈਂ ਆਪਣੇ ਪੰਜਾਬ ਆ ਜਾਣਾ।
100 ਚੋਂ ਇੱਕ ਹੀ ਹੋਣਾ।
ਉਹ ਤਾਂ ਪ੍ਰਮਾਤਮਾ ਦੇ ਹੱਥ ਹੈ ਜੀ।
ਵੈਸੇ ਟਰੰਪ ਦੇ ਜਿੱਤਣ ਦੇ ਨਾਲ ਤੁਸੀਂ ਕੀ ਸੰਭਾਵਨਾਵਾਂ ਦੇਖਦੇ ਹੋ ਕਿ ਸਰਕਾਰ ਚੇਂਜ ਹੋਈ ਆ ਟਰੰਪ ਤੋਂ, ਇਹ ਲੋਕ ਮੰਨ ਰਹੇ ਆ ਕਿ ਵਪਾਰ ਬਹੁਤ ਵਧੂਗਾ, ਪਰ ਕੁਝ ਲੋਕਾਂ ਦਾ ਇੰਡੀਆ ਨਾਲ ਸੰਬੰਧ ਵੀ ਤੁਹਾਨੂੰ ਪਤਾ ਕਿਹੋ ਜਿਹੇ ਨੇ।
ਜੀ।
ਟਰੰਪ ਦੇ ਸਰਕਾਰ 'ਚ ਆਉਣ ਦੇ ਨਾਲ ਅਮਰੀਕਾ ਤੇ ਇੰਡੀਆ ਦਾ ਕੀ ਬੈਨੀਫਿਟ ਉਹ ਜਿਹੜਾ ਹੈਗਾ ਸਟੂਡੈਂਟ ਨੂੰ ਮਿਲੂਗਾ?
ਦੇਖੋ, student visa ਜਿਹੜਾ ਇੱਕ ਜੈਨੂਅਨ ਵੀਜ਼ਾ, ਉਹ ਬਾਰ-ਬਾਰ ਹੀ ਕਹਿ ਰਹੇ ਆ ਕਿ ਅਸੀਂ ਜੈਨੂਅਨ ਵੀਜ਼ੇ ਨੂੰ ਪ੍ਰਮੋਟ ਕਰਨਾ। ਮੈਂ ਬਾਰ-ਬਾਰ ਕਹਿੰਦਾ, ਅੰਬੈਸੀ ਦੇ ਪੇਜ ਬਣੇ ਹੋਏ ਆ, US embassy New Delhi Instagram ਤੇ, US embassy in Mumbai, Kolkata, Hyderabad, Chennai, ਹਰ ਇੱਕ ਪੰਜ ਪੇਜ ਆ, ਪੰਜ ਜਗ੍ਹਾ ਆਪਣੇ ਅੰਬੈਸੀ ਆ ਇੰਡੀਆ ਦੇ ਵਿੱਚ, ਤੇ ਪੰਜਾਂ ਪੇਜਾਂ ਤੇ ਤੁਸੀਂ ਦੇਖੋ ਉਹ ਸਟੂਡੈਂਟ ਵੀਜ਼ੇ ਨੂੰ ਪ੍ਰਮੋਟ ਕਰ ਰਹੇ ਆ, ਉਹ ਸੈਮੀਨਾਰ ਕਰ ਰਹੇ ਨੇ, 100-100 ਯੂਨੀਵਰਸਿਟੀ ਸੱਦ ਰਹੇ ਨੇ। 100 ਪਲੱਸ ਯੂਨੀਵਰਸਿਟੀ ਆਈ ਸੀ ਦਿੱਲੀ 'ਚ, ਸੈਮੀਨਾਰ ਸੀ, ਮੈਂ ਵੀ ਗਿਆ ਸੀ ਅਟੈਂਡ ਕਰਨ। ਅੰਬੈਸੀ ਦੇ ਵੱਲੋਂ ਸੈਮੀਨਾਰ ਸੀ। 100 ਪਲੱਸ ਯੂਨੀਵਰਸਿਟੀ ਕਾਲਜਸ ਆਏ ਹੋਏ ਸੀ ਜਿਹੜੇ ਇਹ ਦੱਸਣ ਲਈ ਆਏ ਸੀ ਕਿ ਅਸੀਂ ਇੰਡੀਆ ਦੇ ਵਿੱਚੋਂ ਬੱਚੇ ਲੈ ਕੇ ਜਾਣੇ ਆ, ਤੇ ਉਹ ਸੈਮੀਨਾਰ ਕਿਹਨੇ ਕਰਾਇਆ ਸੀ? ਅੰਬੈਸੀ ਨੇ।
ਅੰਬੈਸੀ ਨੇ। ਤੁਸੀਂ ਸ਼ੋਰਿਟੀ ਮੰਨਦੇ ਹੋ ਕਿ ਸੇਫਟੀ 100%?
ਜੀ।
ਜੇ ਕੋਈ ਪਲਾਨ ਕਰ ਰਿਹਾ ਤੇ ਸਮਾਂ ਕੀ ਹੈ ਉੱਥੇ ਜਾਣ ਦਾ?
ਸਮਾਂ ਦੇਖੋ ਜੇ
ਕਦੋਂ ਕਦੋਂ intake ਸ਼ੁਰੂ ਹੋ ਜਾਣਾ?
ਸਮਾਂ ਦੇਖੋ, ਜੇ ਆਪਾਂ ਗੱਲ ਕਰੀਏ ਅੱਜ ਦੀ ਕਿ ਹੁਣ ਬੱਚੇ ਨੂੰ ਇਨਟੇਕ ਕਿਹੜਾ ਮਿਲੂਗਾ, ਹੁਣ ਜਿਹੜਾ ਇਨਟੇਕ ਮਿਲੂਗਾ ਮਈ ਐਂਡ ਸੈਪਟੰਬਰ। ਠੀਕ ਆ, ਇਹ ਦੋ ਇਨਟੇਕ ਨੇ, ਮਈ, ਅਗਸਤ, ਸਤੰਬਰ। ਕਈ ਯੂਨੀਵਰਸਿਟੀ ਦੀਆਂ ਕਲਾਸਾਂ ਮਈ 'ਚ ਸਟਾਰਟ ਹੁੰਦੀਆਂ ਨੇ, ਕਈਆਂ ਦੀਆਂ ਜੂਨ, ਜੁਲਾਈ, ਅਗਸਤ, ਸਤੰਬਰ। ਇਹ ਇੱਕੋ ਹੀ ਇਨਟੇਕ ਆ। ਠੀਕ ਹੈ।
ਬੈਂਕ 'ਚ ਕਿੰਨਾ ਕੁ ਪੈਸਾ ਦੇਖਦੀ ਹੈ ਯੂਨੀਵਰਸਿਟੀ?
ਮੈਂ ਸਾਰਾ ਇੱਕ ਵਾਰੀ ਮੈਂ ਸਾਰਾ ਪ੍ਰੋਪਰ ਦੱਸ ਦਿੰਨਾ। ਇਹ ਇੱਕੋ ਹੀ ਇਨਟੇਕ ਆ। ਜਿਹੜੇ ਬੱਚੇ ਨੇ ਹੁਣ ਬਿਲਕੁਲ ਰਾਈਟ ਟਾਈਮ ਆ ਅਪਲਾਈ ਕਰਨ ਦਾ, ਕਿਉਂਕਿ ਪੰਜਾਬ ਦੇ ਬੱਚੇ ਥੋੜ੍ਹੇ ਜਿਹੇ ਕਾਹਲੇ ਪੈਂਦੇ ਨੇ, ਬਾਅਦ ਦੇ ਵਿੱਚ 2 ਮਹੀਨੇ ਪਹਿਲਾਂ ਫਾਈਲ ਦੇ ਕੇ ਕਹਿੰਦੇ ਨੇ ਵੀ ਸਾਡਾ ਜਲਦੀ ਤੋਂ ਜਲਦੀ ਕੰਮ ਕਰਵਾ ਦਿਓ।
ਹੋ ਜੇ।
ਮੈਂ ਵਾਰ-ਵਾਰ ਕਹਿੰਦਾ ਉਹਨਾਂ, ਦੇਖੋ ਜਿੱਦਾਂ ਸਾਊਥ ਸਾਈਡ ਦੇ ਬੱਚੇ ਆ, ਉਹਨਾਂ ਨੇ ਅਮਰੀਕਾ ਦਾ student visa ਅਪਲਾਈ ਕਰਨਾ ਤਾਂ ਉਹ ਇੱਕ ਸਾਲ ਪਹਿਲਾਂ ਕਰਦੇ ਨੇ। ਉਹਨਾਂ ਨੂੰ ਪਤਾ ਆ ਕਈ ਵੇਲੇ ਐਮਬੈਸੀ ਦੀ ਡੇਟ ਨਹੀਂ ਮਿਲਦੀ, ਕਈ ਵੇਲੇ I-20 ਨਹੀਂ ਆਉਂਦੀ, ਯੂਨੀਵਰਸਿਟੀ ਇਨਟੇਕ ਅੱਗੇ ਕਰ ਦਿੰਦੀ ਹੈ। ਸੋ ਇਦਾਂ ਦੀਆਂ ਚੀਜ਼ਾਂ ਨੂੰ ਦੇਖ ਕੇ, ਧਿਆਨ 'ਚ ਰੱਖ ਕੇ, ਇਹ ਬਿਲਕੁਲ ਰਾਈਟ ਟਾਈਮ ਹੈਗਾ ਆ ਵੀਜ਼ਾ ਅਪਲਾਈ ਕਰਨ ਦਾ ਬੱਚਿਆਂ ਦਾ। ਸੋ ਵੀਜ਼ਾ ਅਪਲਾਈ ਕਰਨ ਮਈ ਐਂਡ ਸਤੰਬਰ ਇਨਟੇਕ ਵਾਸਤੇ, ਇਹ 'ਚੋਂ ਕੋਈ ਵੀ ਇਨਟੇਕ ਉਹਨਾਂ ਨੂੰ ਮਿਲ ਸਕਦਾ ਆ। ਠੀਕ ਆ, ਜੇ ਫੰਡਾਂ ਦੀ ਗੱਲ ਕਰੀਏ ਤਾਂ 25 ਲੱਖ ਰੁਪਏ ਤੋਂ ਲੈ ਕੇ 30-35 ਲੱਖ ਤੱਕ ਫੰਡ ਰਿਕੁਆਇਰਡ ਨੇ। ਵੱਖਰੀਆਂ ਵੱਖਰੀਆਂ ਯੂਨੀਵਰਸਿਟੀਜ਼ ਨੇ ਤੇ ਵੱਖਰੇ ਵੱਖਰਿਆਂ ਦੀ ਰਿਕੁਆਇਰਮੈਂਟ ਹੈਗੀ ਆ।
ਕੋਰਸ ਦੇ ਹਿਸਾਬ ਨਾਲ। ਤੇ ਗੱਲ ਕਰੀਏ ਕਿੰਨੇ ਕੁ ਦਿਨ ਪੁਰਾਣੇ, ਸਿਰਫ ਇੱਕ ਦਿਨ ਪੁਰਾਣੇ। ਅੱਜ ਪੈਸੇ ਪਾਓ, ਕੱਲ੍ਹ ਸ਼ੋਅ ਕਰਾ ਲਓ, FD ਵੀ ਚੱਲ ਜੂਗੀ ਇਹਦੇ ਵਿੱਚ। ਸੋ ਇੱਕ ਜੈਨੂਅਨ ਤਰੀਕੇ ਦੇ ਨਾਲ ਆਪਣੇ ਫੰਡ ਵੀ ਲਾਓ। ਦੇਖੋ, ਹੁਣ ਲਾਸਟ ਪ੍ਰੋਬਲਮ ਆਈ ਸੀ ਐਮਬੈਸੀ 'ਚ, ਪੰਜਾਬ ਦੇ ਕੁਝ ਕੰਸਲਟੈਂਟਾਂ ਦੇ ਨਾਮ ਆਏ ਸੀ, ਠੀਕ ਆ, ਉਹਨਾਂ ਤੇ FIR ਵੀ ਹੋਈਆਂ ਐਮਬੈਸੀ ਵੱਲੋਂ। ਸੋ ਫੇਕ ਡਾਕੂਮੈਂਟ ਨੂੰ ਲੈ ਕੇ ਮੈਂ ਇੱਕੋ ਹੀ ਗੱਲ ਕਹਿਣਾ, ਫਾਈਲ ਨਾ ਲਾਓ। ਜੇ ਤੁਹਾਡੇ ਤੋਂ ਪੇਪਰ ਨਹੀਂ ਹੈਗੇ ਤਾਂ ਫਾਈਲਾਂ ਨਾ ਲਾਓ, ਜਾਂ ਇੱਕ ਜੈਨੂਅਨ ਕੰਸਲਟੈਂਟ ਤੋਂ ਅਪਲਾਈ ਕਰੋ।
ਅਮਰੀਕਾ ਦਾ ਰਿਜੈਕਟ ਹੋਇਆ ਬੰਦਾ ਮੁੜ ਕੇ ਛੇਤੀ ਕਿਤੇ ਹੋਰ ਮੁਲਕ 'ਚ ਪੈਰ ਵੀ ਨਹੀਂ ਲੱਗਦੇ, ਹੈ ਨਾ?
ਨਹੀਂ, ਰਿਜੈਕਟ ਦੇਖੋ, ਸਾਡੇ ਤੋਂ ਸਟੂਡੈਂਟ ਰਿਜੈਕਟ ਹੋ ਜਾਂਦਾ ਅਮਰੀਕਾ 'ਚ, ਦੂਜੀ ਵਾਰੀ ਰਿਜੈਕਟ, ਤੀਜੀ ਵਾਰੀ ਰਿਜੈਕਟ, ਚੌਥੀ ਵਾਰੀ ਫਿਰ ਅਸੀਂ ਵੀਜ਼ਾ ਲੈ ਦੇਵਾਂਗੇ ਉਹਨੂੰ ਅਮਰੀਕਾ ਦਾ। ਅਦਰ ਕੰਟਰੀ ਦਾ ਵੀ ਲੈ ਲਓ, ਪਰ ਜੇ ਤੁਹਾਨੂੰ ਅਮਰੀਕਾ ਬੈਨ ਕਰ ਦੇਵੇ, ਉਹ ਕਿੱਡੀ ਮਾੜੀ ਗੱਲ ਆ। ਫਿਰ ਤਾਂ ਅਸੀਂ ਅਪਲਾਈ ਨਹੀਂ ਕਰ ਸਕਦੇ ਨਾ, USA ਨਹੀਂ ਕਰ ਸਕਦੇ ਅਪਲਾਈ। ਬਾਕੀ ਕੰਟਰੀਆਂ 'ਚ ਤਾਂ ਅਸੀਂ ਬਿਨਾਂ ਦੱਸੇ ਕਰ ਲਵਾਂਗੇ ਅਪਲਾਈ।
ਮਤਲਬ ਜੇ ਇਹੋ ਜਿਹੇ ਫੇਕ ਡਾਕੂਮੈਂਟਸ ਕੋਈ ਲਾਉਂਦਾ ਹੈ ਤਾਂ ਚਾਂਸ ਹੁੰਦੇ ਆ ਬੈਨ ਹੋਣ ਦੇ?
ਦੇਖੋ, ਫੇਕ ਗਲਤ ਚੀਜ਼ ਤਾਂ ਗਲਤ ਹੀ ਆ। ਹੁਣ ਉਹ ਵੀਜ਼ਾ ਆਫੀਸਰ ਬੈਠੇ ਨੇ, ਆਪਾਂ ਇੱਕ ਪਾਸੇ ਕਹਿੰਦੇ ਆ ਵੀ ਉਹ ਵਰਲਡ ਦੀ ਪਹਿਲੇ ਨੰਬਰ ਦੀ ਕੰਟਰੀ ਆ, ਦੂਜੇ ਪਾਸੇ ਉਹਨਾਂ ਦੇ ਨਾਲ ਹੀ ਮਜ਼ਾਕ ਕਰਦੇ ਆ ਵੀ ਉਹਨਾਂ ਦੇ ਅੱਗੇ ਪੇਪਰ ਲੈ ਜਾਂਦੇ ਆ ਜਾਅਲੀ, ਤੇ ਉਹਨਾਂ ਨੂੰ ਕਿਹੜਾ ਨਹੀਂ ਪਤਾ ਲੱਗਦਾ ਉਹਨਾਂ ਦਾ ਕਿੰਨਾ ਐਕਸਪੀਰੀਅੰਸ ਆ। ਉਮਰਾਂ ਲੰਘ ਗਈਆਂ ਉਹਨਾਂ ਦੀਆਂ ਵੀਜ਼ੇ ਦਿੰਦੇ, ਉਹ ਤਾਂ ਹੱਥ ਦੇ ਵਿੱਚ ਪੇਪਰ ਫੜ ਕੇ ਜਾਂ ਬੰਦੇ ਅੱਗੇ ਖੜੇ ਬੰਦੇ ਨੂੰ ਦੇਖ ਕੇ ਦੱਸ ਦੂਗੇ ਕਿ ਇਹ ਜੈਨੂਅਨ ਆ ਕਿ ਨਹੀਂ। ਜੀ।
ਕੀ ਵੀਜ਼ੇ ਦੀ ਵੀ ਹਿਸਟਰੀ ਹੋਣੀ ਚਾਹੀਦੀ ਕਿ ਤੁਹਾਡੇ ਪਾਸਪੋਰਟ ਤੇ ਇੰਨੇ ਕੁ ਵੀਜ਼ੇ ਜਾਂ ਇੰਨੇ ਘੁੰਮੇ ਫਿਰੇ ਹੋਣ ਤੁਸੀਂ?
ਦੇਖੋ, ਆਪਾਂ ਚੱਲੇ ਆ ਜੀ student visa ਤੇ। ਸੋ student visa ਵਾਸਤੇ ਇੱਦਾਂ ਦੀ ਕੋਈ ਹਿਸਟਰੀ ਦੀ ਲੋੜ ਨਹੀਂ। ਫਰੈਸ਼ ਪਾਸਪੋਰਟ, +2 ਕੀਤੀ ਹੋਵੇ, 2-3 ਮਿੰਟ ਦੀ ਇੰਗਲਿਸ਼ ਬੋਲਣ ਜੋਗਾ ਬੱਚਾ ਹੋਵੇ, ਬਾਕੀ ਤਿਆਰੀ ਅਸੀਂ ਕਰਾ ਦੇਣੀ ਆ। ਜੋ ਕੁਐਸਚਨ ਪੁੱਛੇ ਜਾਣੇ ਐਮਬੈਸੀ 'ਚ, ਹਰ ਇੱਕ ਚੀਜ਼ ਅਸੀਂ ਦੱਸ ਦੇਣੀ ਆ, ਸਾਡੀ ਟੀਮ ਵੱਲੋਂ ਪ੍ਰੋਵਾਈਡ ਹੋਊਗੀ ਤੇ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ।
ਮਤਲਬ ਕੁਝ ਬੇਸਿਕ ਬੇਸਿਕ ਸਵਾਲ ਜਿਹੜੇ ਹੁੰਦੇ ਤੁਹਾਨੂੰ ਪੁੱਛ ਰਹੇ ਹਾਂ, ਜਿਹੜੇ ਟੈਕਨੀਕਲ ਜਾਂ ਹੋਰ ਸਵਾਲ ਨੇ, ਸਟੂਡੈਂਟ ਤੁਹਾਡੇ ਕੋਲ ਆ ਸਕਦਾ ਹੈਗਾ। ਤੁਸੀਂ ਬੈਠਦੇ ਕਿੱਥੇ ਹੋ ਪ੍ਰੋਪਰਲੀ, ਟਾਈਮ ਕੀ ਹੈ?
ਦੇਖੋ, ਜਲੰਧਰ ਸਾਡਾ ਜਿਹੜਾ ਆਫਿਸ ਹੈ, ਜਲੰਧਰ ਨੀਅਰ ਨਰਿੰਦਰ ਸਿਨੇਮਾ, USA tower, ਉੱਥੇ ਜਲੰਧਰ ਸਾਡਾ ਆਫਿਸ ਆ। ਤੇ ਮੰਡੇ ਟੂ ਸੈਟਰਡੇ ਸਾਡੇ ਕੋਲ 10 ਤੋਂ 6 ਵਜੇ ਤੱਕ ਜਦੋਂ ਮਰਜ਼ੀ ਬੱਚਾ ਆਵੇ, ਕਾਉਂਸਲਿੰਗ ਲੈਣੀ ਆ ਕਾਉਂਸਲਿੰਗ ਲਵੇ, ਫ੍ਰੀ ਆਫ ਕਾਸਟ ਕਾਉਂਸਲਿੰਗ ਹੈ। ਆਪਣੇ ਪੇਰੈਂਟਸ ਨਾਲ ਆਓ, ਵਿਦ ਡਾਕੂਮੈਂਟ ਲੈ ਕੇ ਆਓ। ਅਮਰੀਕਾ ਜਾਣ ਵਾਲੇ ਬੱਚੇ ਹਰ ਇੱਕ ਉਹਨਾਂ ਨੂੰ ਉਹਨਾਂ ਦੇ ਸਵਾਲ ਦਾ ਜਵਾਬ ਮਿਲੂਗਾ। ਸਭ ਤੋਂ ਪਹਿਲਾਂ ਵੀਜ਼ੇ ਲੱਗੇ ਦੇਖੋ, ਸਾਡੇ ਪੇਜ ਦੇਖੋ ਜਿਨ੍ਹਾਂ 'ਤੇ ਅਸੀਂ ਪ੍ਰੋਪਰ ਵੀਜ਼ਾ ਪਾ ਰਹੇ ਹਾਂ ਕਿ ਵੀਜ਼ੇ ਲੱਗੇ ਹੋਏ ਦੇਖੋ। ਕਿਤੋਂ ਵੀ ਅਪਲਾਈ ਕਰਦੇ ਹਾਂ, ਸਭ ਤੋਂ ਪਹਿਲਾਂ ਇਹ ਦੇਖੋ ਵੀ ਉਹ ਬੰਦੇ ਨੇ ਅਮਰੀਕਾ ਦੇ ਪਹਿਲਾਂ ਕਿੰਨੇ ਕੁ ਵੀਜ਼ੇ ਲਵਾਏ ਆ, ਫਿਰ ਹੀ ਉਹਦੇ ਹੱਥ ਫਾਈਲ ਫੜਾਓ।
ਵੈਸੇ ਜੇ ਇਹ ਗੱਲ ਦੇਖੀਏ, ਤੁਹਾਡਾ ਪਰਿਵਾਰ I think ਸਭ ਤੋਂ ਵੱਡਾ ਹੋਣਾ ਜਿਹਨੇ ਤੁਸੀਂ ਵੀਜ਼ੇ ਲਵਾਏ।
ਜੀ।
ਉਹ ਬੱਚੇ ਫਿਰ ਰਿਵਰਟ ਕਰਦੇ, thanks ਕਰਦੇ ਨੇ, ਹੁਣ ਕਦੀ ਮਿਲਦੇ ਆ?
ਦੇਖੋ, ਜਿਹੜੇ ਬੱਚੇ ਲਿੰਕ ਦੇ ਵਿੱਚ ਨੇ, ਸਾਰੇ ਹੀ ਕਾਲ ਵੀ ਕਰਦੇ ਨੇ ਕਿ ਸਰ ਬਹੁਤ ਵਧੀਆ, ਇੱਥੇ ਮੈਂ ਪਹਿਲਾਂ ਸਟੋਰ 'ਚ ਲੱਗਾ ਸੀ, ਹੁਣ ਮੈਂ ਲਾਇਸੈਂਸ ਬਣਾ ਲਿਆ, ਹੁਣ ਮੈਂ ਇਸ ਜੋਬ 'ਤੇ ਆ ਗਿਆ।
ਪਛਾਣਦੇ ਹੋ ਉਹਨਾਂ ਨੂੰ?
ਸਾਰੇ ਅਪਡੇਟ ਦਿੰਦੇ ਰਹਿੰਦੇ ਨੇ। ਜੀ।
ਮਤਲਬ ਜੌਬਸ ਹੈਗੀਆਂ ਨੇ, ਪੜ੍ਹਦਾ ਪੜ੍ਹਦਾ ਬੱਚਾ।
ਬੱਚਿਆਂ ਦੇ ਪੇਰੈਂਟਸ ਆ ਜਾਂਦੇ ਨੇ ਨਾਲ ਆਪਣੇ ਗੁਆਂਢੀਆਂ ਦੇ ਬੱਚਿਆਂ ਨੂੰ ਲੈ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ, ਜੀ ਹੁਣ ਇਹਦੀ ਵਾਰੀ ਆ, ਅੱਗੇ ਸਾਡਾ ਤੁਸੀਂ ਭੇਜਤਾ, ਹੁਣ ਇਹਨਾਂ ਦਾ ਵੀਜ਼ਾ ਲਵਾ ਦਿਓ।
ਜੀ।
ਬਾਈ, ਤੁਸੀਂ ਜਦੋਂ ਅਮਰੀਕਾ ਨੂੰ ਡੀਲ ਕਰਦੇ ਹੋ, ਬੱਚੇ ਭੇਜਦੇ ਹੋ, ਗਾਣੇ ਸੁਣਦੇ ਹੋ ਵੈਸੇ ਤੁਸੀਂ ਆਮ?
ਜੀ। ਹਾਂਜੀ, ਗਾਣੇ ਸੁਣੀਦੇ।
ਚੀਮੇ ਬਾਈ ਦਾ ਗਾਣਾ ਸੁਣਿਆ?
ਹਾਂਜੀ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਜੀ।
ਤੇ ਟਰੰਪ ਨੇ ਫਿਰ ਕਰਤੀ ਸਖਤੀ ਪੂਰੀ।
ਚਲੋ ਉਹਨਾਂ ਨੇ ਗਾਣਾ ਗਾਇਆ, ਚੀਮਾ ਬਾਈ ਨੇ ਬਹੁਤ ਸੋਹਣਾ ਗਾਣਾ ਆ, ਤੁਸੀਂ ਵੀ ਸੁਣਿਆ ਹੋਣਾ।
ਹਾਂ।
ਤੇ ਮੈਨੂੰ ਤਾਂ ਲੱਗਦਾ ਸਾਰਿਆਂ ਨੇ ਸੁਣਿਆ ਜਿੰਨੇ US ਵੀ ਬੈਠੇ ਨੇ, ਭਾਵੇਂ 2 ਨੰਬਰ 'ਚ ਆ ਭਾਵੇਂ 1 ਨੰਬਰ 'ਚ ਵੀ ਬੈਠਾ, ਉਹ ਵੀ ਸਟੋਰੀਆਂ ਪਾਉਂਦਾ ਉਸ ਗਾਣੇ ਤੇ।
ਥੱਲੇ ਕਮੈਂਟ ਕਰਦੇ ਲੋਕ, ਕਹਿੰਦੇ ਵੀ ਚੀਮੇ ਬਾਈ ਕਰਕੇ ਟਰੰਪ ਨੂੰ ਗੁੱਸਾ ਚੜਿਆ ਤੇ ਉਹਨੇ ਸਖਤੀ ਕਰਤੀ।
ਹਾਂ, ਚਲੋ ਚੀਮੇ ਬਾਈ ਨੇ ਬਹੁਤ ਸੋਹਣਾ ਗਾਣਾ ਗਾਇਆ, ਉਹਦੇ ਕਰਕੇ ਤਾਂ ਚਲੋ ਕੀ ਹੋਣਾ ਆ।
ਹਾਂ।
ਅਗਲਿਆਂ ਨੇ ਆਪਣੀ ਕੰਟਰੀ ਦੇਖਣੀ ਆ, ਜਾਂ ਜਿੰਨਾ ਇੱਥੋਂ ਆਪਾਂ ਇਨਲੀਗਲ ਬੰਦਾ ਏਜੰਟਾਂ ਨੇ ਭੇਜ ਦਿੱਤਾ ਸੀ, ਜਿੱਦਾਂ ਹੁਣ ਤੁਹਾਡੇ ਸਾਹਮਣੇ ਪਿੱਛੇ ਜੇ ਜਹਾਜ਼ ਵਾਪਸ ਭੇਜੇ ਆ ਉਹਨਾਂ ਨੇ, ਇਨਲੀਗਲ ਕੋਈ ਕਿਤੇ ਖੜਾ ਸੀ ਜਹਾਜ਼, ਕੋਈ ਕਿਤੋਂ ਵਾਪਸ ਭੇਜਿਆ। ਸੋ ਇਹਨਾਂ ਚੀਜ਼ਾਂ ਨੂੰ ਦੇਖ ਕੇ ਉਹਨਾਂ ਨੇ ਇਹ ਜਿਹੜਾ ਆ ਪਰਿਵਰਤਨ ਕੀਤਾ ਆ।
ਹਾਂ, ਉਹ ਜੀ ਚੀਮੇ ਬਾਈ ਦਾ ਕੋਈ ਹੱਥ ਨਹੀਂ ਇਹ 'ਚ, ਉਹ ਤਾਂ ਐਂਟਰਟੇਨਮੈਂਟ ਹੈ।
ਚੀਮੇ ਬਾਈ ਦਾ ਕੋਈ ਹੱਥ ਨਹੀਂ ਜੀ ਇਹਦੇ ਵਿੱਚ, ਕੋਈ ਕਸੂਰ ਨਹੀਂ ਉਹਨਾਂ ਦਾ ਜੀ।
ਠੀਕ ਹੈ ਜੀ, ਉਹਦਾ ਸੁਣਦੇ ਹੁੰਦੇ ਤੁਸੀਂ ਗਾਣਾ?
ਹਾਂਜੀ, ਗਾਣੇ ਸੁਣੀਦੇ ਆ ਜੀ, ਵਧੀਆ ਗਾਣਾ, ਬਹੁਤ ਸੋਹਣਾ ਗਾਣਾ ਗਾਇਆ।
ਬਹੁਤ ਵਧੀਆ ਲੱਗਾ ਵੀਰੇ ਤੁਹਾਡੇ ਨਾਲ ਗੱਲ ਕਰਕੇ। ਕੁਛ ਉੱਦਾਂ ਗੱਲਾਂ ਕਰਦੇ, ਵੈਸੇ ਹੁਣ ਤੱਕ ਲਾਈਫ ਨੂੰ ਕੀ ਸਮਝ ਪਾਏ ਹੋ? ਕਿਉਂਕਿ ਤੁਸੀਂ ਪੰਜਾਬ 'ਚ ਰਹਿ ਕੇ ਮਿਹਨਤ ਕੀਤੀ, ਕਾਮਯਾਬ ਹੋਏ। ਕਾਮਯਾਬੀ ਦਾ ਰਾਜ ਕੀ ਤੁਹਾਨੂੰ ਕੀ ਲੱਗਦਾ ਹੈਗਾ?
ਦੇਖੋ ਲਾਈਫ ਸਟਰਗਲ ਆ ਜੀ, ਮਿਹਨਤ ਆ। ਜੇ ਰੱਬ ਨੇ ਜ਼ਿੰਦਗੀ ਬਖਸ਼ੀ ਆ ਤਾਂ ਇਹਦੇ ਵਿੱਚ ਮਿਹਨਤ ਕਰੋ, ਰੱਬ ਦਾ ਨਾਂ ਲਓ, ਆਪੇ ਹੀ ਹੌਲੀ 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 ਪਰਮਾਤਮਾ ਨੇ ਸਕਸੈਸਫੁਲ ਬਣਾ ਦੇਣਾ।
ਆਸਤਿਕ ਹੋ ਤੁਸੀਂ? ਰੱਬ ਨੂੰ ਮੰਨਦੇ ਹੋ?
ਹਾਂਜੀ, ਰੱਬ ਤੋਂ ਉੱਪਰ ਹੈ ਹੀ ਕੁਛ ਨਹੀਂ ਸਾਡੇ ਲਈ, ਪਰਮਾਤਮਾ ਤੋਂ ਉੱਪਰ ਕੀ ਹੈ। ਸੋ ਜਿਹੜਾ ਵੀ ਕਲਾਇੰਟ ਵੀ ਆਪਣੇ ਤੋਂ ਆਉਂਦਾ ਵੀਜ਼ਾ ਅਪਲਾਈ ਕਰਨ, ਆਪਾਂ ਉਹਨੂੰ ਵੀ ਕਹਿੰਦੇ ਆ ਵੀ ਜਿਹੜੇ ਵੀ ਧਰਮ ਨੂੰ ਮੰਨਦੇ ਆ, ਪੋਜ਼ੀਟਿਵ ਹੋ ਕੇ ਵੀਜ਼ਾ ਅਪਲਾਈ ਕਰੋ। ਪੋਜ਼ੀਟਿਵਿਟੀ ਹੋਣੀ ਚਾਹੀਦੀ ਤੁਹਾਡੇ ਵਿੱਚ ਕਿ ਹਾਂ ਮੈਂ ਇਸ ਕੰਮ ਨੂੰ ਹੱਥ ਪਾਉਣ ਲੱਗਾ ਆ, ਹੋ ਜਾਊਗਾ। ਰਿਜ਼ਲਟ ਦੋ ਹੀ ਹੁੰਦੇ ਆ, ਹਾਂ ਤੇ ਨਾ।
ਪਰ ਜਿਹੜੀ ਤੁਹਾਡੀ ਪੋਜ਼ੀਟਿਵਿਟੀ ਉਹ ਰਿਜ਼ਲਟ ਚੇਂਜ ਕਰਨ ਦਾ ਮਾਦਾ ਰੱਖਦੀ ਹੈ।
ਹਾਂ, ਦੇਖੋ ਅਸੀਂ ਪਰਮਾਤਮਾ ਦਾ ਨਾਮ ਲਵਾਂਗੇ ਤਾਂ ਚੰਗਾ ਹੀ ਹੋਊਗਾ। ਦੇਖੋ ਪਰਮਾਤਮਾ, ਅਸੀਂ ਸੁੱਖ 'ਚ ਹੋਈਏ ਦੁੱਖ 'ਚ ਹੋਈਏ, ਅਸੀਂ ਯਾਦ ਹਮੇਸ਼ਾ ਪਰਮਾਤਮਾ ਨੂੰ ਹੀ ਕਰਦੇ ਹਾਂ।
ਕਰਦੇ ਆ।
ਸੋ ਹਰ ਟਾਈਮ ਯਾਦ ਕਰੋ।
ਉਹ ਬਾਂਹ ਵੀ ਫੜਦਾ ਬਾਈ।
ਬਾਂਹ ਫੜਦੇ ਆ ਜੀ, ਬਾਂਹ ਫੜਦੇ ਆ ਤਾਂ ਆਪਾਂ ਇੱਥੇ ਬੈਠੇ ਹਾਂ, ਤਾਂ ਹੀ ਆਪਾਂ ਗੱਲਾਂ ਬਾਤਾਂ ਕਰਨ ਡਏ ਹਾਂ ਜੀ।
ਹਾਂ। ਚਲੋ ਬਹੁਤ ਵਧੀਆ ਲੱਗਾ ਵੀਰੇ ਤੁਹਾਡੇ ਨਾਲ ਗੱਲ ਕਰਕੇ। ਲਾਸਟ 'ਚ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਲਾਸਟ 'ਚ ਇਹੀ ਕਹਿਣਾ ਚਾਹੁੰਦੇ ਹਾਂ ਜੀ, ਤੁਹਾਡਾ ਪਹਿਲਾਂ ਤਾਂ ਬਹੁਤ ਧੰਨਵਾਦ, ਤੁਸੀਂ ਇਨਵਾਈਟ ਕੀਤਾ।
ਜੀ।
Then ਜਿਹੜੇ ਵੀ ਸਟੂਡੈਂਟ ਦੇਖ ਰਹੇ ਨੇ ਆਪਾਂ ਨੂੰ, USA ਜਾਣਾ ਚਾਹੁੰਦੇ ਨੇ ਜਾਂ ਉੱਦਾਂ ਕਾਉਂਸਲਿੰਗ ਲੈਣਾ ਚਾਹੁੰਦੇ ਨੇ, ਪ੍ਰੋਸੈਸ ਪੁੱਛਣਾ ਚਾਹੁੰਦੇ ਨੇ, ਅਸੀਂ welcome ਕਰਦੇ ਆ ਉਹਨਾਂ ਦਾ। Jalandhar office number 4, ground floor, USA tower, near Narinder cinema ਸਾਡਾ ਆਫਿਸ ਆ। ਕਾਲ ਕਰਕੇ ਵਿਜ਼ਿਟ ਕਰੋ, ਮੈਨੂੰ ਮਿਲੋ। ਧੰਨਵਾਦ।
ਤੁਸੀਂ ਪੂਰਾ ਹਫਤਾ ਅਵੇਲੇਬਲ ਰਹਿੰਦੇ ਹੋ ਜਾਂ ਕੀ?
ਜੀ, ਪੂਰਾ ਹਫਤਾ ਅਵੇਲੇਬਲ ਜੀ।
ਬਹੁਤ ਬਹੁਤ ਸ਼ੁਕਰੀਆ ਵੀਰ ਤੁਸੀਂ ਗੱਲਬਾਤ ਕੀਤੀ। ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।